ਲੈ ਬਾਈ, ਕਿੱਥੇ ਵੀ ਅਰਜਨ?
ਸਤਿ ਸ਼੍ਰੀ ਅਕਾਲ ਜੀ।
ਕਿੱਥੇ ਅਰਜਨ, ਕਿੱਥੇ ਮਹਿੰਦਰਾ?
ਹਾਂ, ਦੇਖੋ ਤਾਂ।
ਫਾਲੇ ਹੋਈ, ਟਰੈਕਟਰ ਸੀ ਨਹੀਂ ਕਰਦਾ।
ਲੱਗਦੇ ਨੌ ਦੇ ਬਾਈ ਹੋਏ।
ਹੈ ਆਵਾਜ਼ ਕੋਈ ਟਰੈਕਟਰ ਦੀ?
ਐਕਣਾ ਨੌ ਨੂੰ ਚੱਲਦਾ ਹੁੰਦਾ ਟਰੈਕਟਰ।
ਹਾਂ, ਦੇਖ।
ਮੋੜ ਮੋੜ ਹੀ ਉੱਗਣਾ ਹੀ ਆ। ਕੋਈ ਲਿਫਟ ਦਾ ਇਸ਼ਾਰਾ ਨਹੀਂ।
ਕੋਈ ਇਸ਼ਾਰਾ ਨਹੀਂ।
ਵਧੀਆ ਪਟਾਈ ਹੋ ਰਹੀ ਆ।
ਆ ਮਿੱਟੀ ਬਹੁਤ।
ਮੋੜ ਪਰ ਦੱਬਦਾ ਹੁੰਦਾ ਟਰੈਕਟਰ, ਮੋੜ ਪਰ ਵੀ ਕੋਈ ਲਿਫਟ ਦਾ ਇਸ਼ਾਰਾ ਨਹੀਂ, ਇੱਕ ਨਹੀਂ ਚੱਲਦਾ ਕੰਮ। ਠੀਕ ਆ, ਆਪਣੇ ਘੱਟ ਲਾ ਲਓ ਮਾੜੇ ਮੋਟੇ ਜੇ, ਵਧੀਆ ਚੱਲਦੇ ਆ। ਨਾਲੇ ਆਇਆ ਅੱਗੇ ਬਣਤਰ ਦਾ ਫਰਕ ਹੁੰਦਾ ਚੀਜ਼ ਦਾ, ਹਨਾ, ਭਾਰੀ ਹੌਲੀ ਦਾ।
ਬਣਤਰ ਦਾ ਫਰਕ ਆ। ਮੋੜ ਪਰ ਵੀ ਉਹ ਨਹੀਂ ਕਰਦੇ ਹੈਗੇ।
ਹਾਂ, ਉੱਕਣੇ ਮੁੜਿਆ ਆਉਂਦਾ ਏ।
ਫਰਕ ਬਣਤਰ ਦਾ ਹੀ ਆ।
ਹਾਂ ਹਾਂ, ਬਣਤਰ ਦਾ ਹੀ ਆ। ਮੈਂ ਵਧੀਆ ਚੱਲਦੇ ਆ ਯਾਰ।
ਲੇਜ਼ਰ ਕਰਾਉਣਾ, ਲੇਜ਼ਰ। ਆਹ ਤਾਂ ਹੋਇਆ ਬਾਈ ਆ।
ਹਾਂ।
ਉਹ ਪਰਲਾ, ਇਹਦਾ ਹੁਣ ਪਾਣੀ ਛੱਡ ਕੇ ਮੈਂ ਲਾਉਣੀ ਜੀਰੀ, ਇਹ ਤਾਂ ਮਾਰੇ ਫਾਲੇ।
ਨਾ ਠੀਕ ਆ।
ਕੱਖ ਜਿਹਾ ਹੋ ਗਿਆ ਇਹਦਾ। ਉਹ ਪਰਲਾ ਕਰਾਉਣਾ ਲੇਜ਼ਰ ਹੁਣ।
ਮੈਂ ਵੀ ਤਾਂ ਉੱਥੇ ਲਾਉਂਦਾ, ਗਿੱਲਾ ਹੀ ਹੋਈ ਜਾਂਦਾ ਯਾਰ। ਆਉਂਦਾ ਰਹਿ ਗਿਆ ਆਪਣਾ ਇੱਕ ਪਲਾਟ ਹੋਰ ਹੈ ਜੀ। ਤੇ ਜਾਂਦਾ। ਇਹ ਪਰਵਾਹ ਹੀ ਨਹੀਂ ਜਮਾਂ ਵੀ ਥੋੜੀ ਵੀ। ਹੈਂ?
ਥੋੜੇ ਲਾਏ ਵੀ ਘੱਟ ਆ।
ਪਏ ਹੋਵੇ।
ਹਾਂ, ਥੋੜੇ ਘੱਟ ਲਾਏ ਵੇ, ਫਿਰ ਵੀ ਜੇ ਲਾ ਵੀ ਲਿਆ ਫਿਰ ਵੀ ਟਰੈਕਟਰ ਮੈਂ ਜ਼ੋਰ ਮਾਰ ਲੂਗਾ ਹੋਰ।
ਉਹ ਆਇਆ ਨਾ, ਮੋੜ ਛੇਤੀ ਆਉਂਦਾ ਇੱਧਰ ਨੂੰ, ਤਾਂ ਘੱਟ ਲਾਏ ਹੋਏ ਆ। ਇੱਧਰ ਨੂੰ ਡੈਡੀ ਤੇਰਾ ਲਾਊਗਾ।
ਲੰਬੇ ਰੂਟ ਨੂੰ ਲਾਊਗਾ।
ਲੰਬੇ ਲਾਊਗਾ। ਵਾਹ ਜੀ ਵਾਹ। ਮੈਂ ਤਾਂ ਆਪ ਦੇਖੀ ਜਾਵਾਂ ਉੱਥੇ ਤੇ, ਮੈਂ ਟਰੈਕਟਰ ਆਵਾਜ਼ ਹਾਲੇ ਹਰਸ਼ਵੀਰ ਵਾਲਾ ਤਾਂ ਟਰੈਕਟਰ ਬੋਲਦਾ ਹੈ ਨਹੀਂ ਜਮਾਂ ਵੀ।
ਗੁੰਮ ਹੀ ਚੱਲਦਾ।
ਗੁੰਮ ਜਿਹਾ ਵੀ ਚੱਲਦਾ।
ਠੀਕ ਆ ਤੇਰਾ, ਫਾਲੇ ਵੀ ਵਧੀਆ ਰਹੇ।
ਠੀਕ ਆ। ਸਭ ਤੋਂ ਬੜੀ ਚੀਜ਼ ਦਾ ਫਰਕ ਆ ਬਣਤਰ ਦਾ, ਹਨਾ।
ਬਣਤਰ ਦਾ ਬਹੁਤ ਫਰਕ ਆ ਫਾਲਿਆਂ
ਉਹਦਾ ਕਿਆ ਜਿਹੜਾ ਅੰਮਣ ਗੱਥਾ ਲੋਹਾ ਟੱਪ ਦਿੰਦੇ ਉਹਦਾ ਨਾ।
ਅੰਨਾ ਲੋਹਾ ਫਾਇਦਾ ਨਹੀਂ।
11 11 ਵੀ ਨਹੀਂ ਤੁਰਨ ਦਿੰਦਾ ਟਰੈਕਟਰ, ਉਹਦਾ ਕਿਆ ਸਵਾਦ ਆ।
ਪੂਰੀ ਪਟਾਈ ਹੁਣ ਤਾਂ।
ਜਿਹੜਾ ਸਾਡੇ ਵਾਲਾ ਵੀ ਖਿੱਚੂਗਾ ਭਾਈ। ਆਲੂ ਪਾਉਂਦੇ ਆ ਉਹਨੂੰ। ਖਾਣ ਦਾ ਵੀ ਦੇਖ ਲੈ ਕਿੰਨੀ ਦਾ ਫਰਕ ਪੈਂਦਾ ਦੂਏ ਲਾਉਣ ਨਾਲੋਂ।
ਦੁੱਲਾ ਫਾਲੇ ਵੇਚਦਾ?
ਹਾਂ।
ਕਿਹੜੇ ਫਾਲੇ ਆ?
ਉਹਦੇ ਕੋਲ ਮੈਂ ਆਪਣੇ ਤੇ ਖੜਾ ਕੇ ਆਇਆ ਤਾ।
ਅੱਛਾ।
ਉਹ ਕਹਿੰਦਾ ਆਹ ਲੈ ਲਾ, ਥੋੜਾ ਬਹੁਤਾ ਪਾ ਲਾ ਵਿੱਚ ਹੋਰ।
ਕਿੰਨੇ ਦੇ ਕਿੰਨੇ ਫਾਲੇ ਆ?
ਉਹਦਾ ਨੌ ਆ, ਮੈਨੂੰ ਤਾਂ ਨੌ ਕੇ ਠੀਕ ਰਹਿਣੇ ਆ।
ਨੌ ਫਾਲੇ ਹੈ।
ਹਾਂ।
ਰੇਟ ਕਿਆ ਕਹਿੰਦਾ?
ਰੇਟ ਤਾਂ ਉਹ 19-20 ਹਜ਼ਾਰ ਰੁਪਏ ਕਹਿੰਦਾ, ਕਹਿੰਦਾ 8-9 ਹਜ਼ਾਰ, 10,000 ਤੇ ਤੇਰੇ ਕੱਟ ਲੈਣਾ, ਬਾਕੀ 10,000 ਰੁਪਏ ਦੇ ਦੇ ਕਹਿੰਦਾ।
ਮੇਰੇ ਵਾਲਾ ਇਹਦੇ ਪਤਾ ਕਿਆ ਸੀਨ ਹੋਇਆ ਹੋਇਆ ਏ? ਇਹਦੀਆਂ ਲੱਤਾਂ ਘਸ ਗਈਆਂ ਥੱਲੇ ਦੇ। ਹੈਂ? ਇੱਕ ਉਹ 'ਚ ਢਿੱਲ ਪੈ ਗਈ ਲੱਤ 'ਚ। ਉਹ ਕਹਿੰਦਾ ਵੀ ਤੂੰ ਉਹ ਲੈ ਲਾ, ਕਹਿੰਦਾ ਵਿੱਚ ਪਾ ਕੇ, ਕਹਿੰਦਾ 5-4 ਹਜ਼ਾਰ ਤਾਂ ਇਹਦੇ ਪਰ ਵੀ ਲੱਜਣ। ਕੱਲ ਫੇਰ ਇਹ ਤੇਰੀ ਪੁਰਾਣੀ ਦੀ ਪੁਰਾਣੀ ਰਹਿ ਜਾਣੀ। ਉਹਦੀ ਲੱਤਾਂ ਸਾਲੇ ਦੀਆਂ ਹਾਰਡ ਆ ਤਕੜੀਆਂ, ਉਹ ਵੀ ਨਿੱਗਰ ਜਿਹੇ ਆ ਦੇਖਣੇ ਨੂੰ। ਉਹ ਜਿਹੜੇ ਮੇਰੇ ਵਾਲੇ ਤੁਹਾਨੂੰ ਦਿਖਾਊਂਗਾ, ਉਹ ਥੋੜੇ ਜਿਹੇ ਪੁਰਾਣੇ ਜਿਹੇ ਮਾਡਲ ਚ ਆ ਜਾਂਦੇ ਆ, ਸਪਰਿੰਗਾਂ ਵਾਲੇ।
ਹਾਂ।
ਇੱਕ ਹਰਸ਼ਵੀਰ ਵਾਲੇ ਖੜੇ ਆ, ਕਹਿੰਦਾ ਇਹ ਲੈ ਜਾ, ਨਹੀਂ ਕਹਿੰਦਾ ਉਹਨੂੰ ਦੱਸੀ ਉਹਨਾਂ ਜਿਹੜੇ ਬਿਨਾਂ ਸਪਰਿੰਗਾਂ ਦੇ ਆ। ਮੈਂ ਕਿਹਾ ਰਹਿਣ ਦੇ, ਰੋਜ਼ ਤਾਂ ਤੈਨੂੰ ਕਹਿ ਕੇ ਜਾਂਦਾ ਉਹ ਸਵਾਰ ਦੇ ਸਵਾਰ ਦੇ। ਆ ਪਟਾਈ ਕਰਕੇ ਥੋੜੀ ਆ ਯਾਰ।
ਬਥੇਰੀ ਆ।
ਹਾਂ।
ਖੇਤ ਹੋਇਆ ਵਾ, ਲੇਜ਼ਰ ਹੋਇਆ ਹੋਇਆ, ਖੇਤ ਤਿਆਰ ਆ ਯਾਰ ਇਹ। ਇਹ ਫਾਲੇ ਦਾ ਪਾਣੀ ਛੱਡਣ ਨੂੰ ਮਾਰਨੇ ਆ।
ਹਾਂ, ਮੈਂ ਪਾਣੀ ਛੱਡ ਕੇ ਸੁਹਾਗਾ ਮਾਰ ਦੇਣਾ।
ਹਾਂ।
ਮੈਂ ਵੀ ਪਿਛਲੀ ਵਾਰ ਐਂ ਕਰਿਆ ਤਾ, ਉਹ ਫਿਰੀ ਆਉਣੀ ਕੱਦੂ ਚ।
ਨਹੀਂ ਨਹੀਂ,
ਮੈਂ ਪਿਛਲੀ ਵਾਰ
ਖੇਤ ਬਣਾਤਾ ਪਹਿਲਾਂ ਹੀ ਇਹ।
ਮੈਂ 3-4 ਦਿਨ ਪਹਿਲਾਂ ਮਾਰਤਾ, ਕੱਖ ਐ ਸੁੱਕ ਗਿਆ, ਪਾਣੀ ਛੱਡਿਆ, ਸੁਹਾਗਾ ਮਾਰ ਕੇ ਜਰੇ ਜੀਰੀ ਲਵਾਤੀ।
ਹਾਂ, ਉਹ ਬਾਈ ਮਿੱਟੀ ਯਾਰ ਖੇਤ ਦਾ ਫਰਕ ਹੁੰਦਾ।
ਹਾਂ,
ਹੁਣ ਜੇ ਤੂੰ ਕਹੇ ਵੀ ਇਹੀ ਕੰਮ ਉੱਥੇ ਕਰਨਾ ਮੰਡ ਚ, ਉਹ ਨਹੀਂ, ਫੇਰ ਨਹੀਂ ਹੋਣਾ ਹੈਗਾ।
ਨਾ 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 ਨਾ, ਮੰਡ ਚ ਨਹੀਂ ਹੋਣਾ ਹੈ।
ਉੱਥੇ ਨਹੀਂ ਹੋਣਾ ਕੰਮ ਇਹ। ਮਿੱਟੀ ਮਿੱਟੀ ਦਾ ਫਰਕ ਹੈ।
ਮਿੱਟੀ ਮਿੱਟੀ ਦਾ ਆਪਣੇ ਏਰੀਆ ਦਾ ਫਰਕ ਆ।
ਉਰੇ ਮਿੱਟੀ ਰੇਸਲੀ ਆ, ਉਰੇ ਹੋ ਜਾਣਾ ਕੰਮ ਇਹ।
ਹਾਂ, ਰੇਸਲੀ ਵੀ ਆ, ਰੇਸਲੀ ਵੀ ਨਹੀਂ ਹੈ, ਡਾਕਰ ਵੀ ਨਹੀਂ ਹੈ।
ਮਤਲਬ ਮਿਕਸ ਜੀ ਆ। ਹਾਂ,
ਹਾਂ, ਜੇ ਰੇਸਲੀ ਦੇਖਣੀ ਆ ਤੁਹਾਡੀ, ਉਹ ਆ ਰੇਸਲੀ, ਉਹ ਰੇਤਲੀ ਆ।
ਉਹ ਹੇਠਾਂ ਰੇਸਲੀ ਪੂਰੀ, ਉਹ ਪੂਰੀ ਰੇਸਲੀ ਆ ਉਹ।
ਇੱਥੇ ਸੂਆ ਲੰਘਦਾ ਬਾਈ, ਜਿਹੜੀ ਕਹਿੰਦੇ ਨੇ ਹੁੰਦੇ ਸੂਆ ਪਾਰ, ਉਹ ਇੱਥੇ ਪਾਰ ਆ ਉਹ ਸੂਆ।
ਹਾਂ, ਐ ਆਂਦਾ ਤਾ
ਹਾਂ, ਉਹ ਐਂ ਲੰਘ ਜਾਂਦਾ ਤਾਂ। ਆ ਜ਼ਮੀਨ ਬਾਈ ਡਾਕਰ ਆ, ਉਹ ਰੇਤਲੀ ਆ ਹੇਠਾਂ ਆ ਸਾਰੀ।
ਉਹ ਸਾਰੀ ਰੇਤਲੀ ਆ। ਉਰੇ ਤੇ ਹੋ ਕੇ ਇਹ ਉਹ ਕਿਹਦੀ ਮੋਟਰ ਨਿਕਲਦਾ ਇਹ?
ਆ ਐਂ ਤਾਂ ਉੱਥੇ ਨਿਕਲਦਾ ਇਹ ਆ ਜੱਗੇਰਾਂ ਦੀ ਮੋਟਰ ਤੇ ਗਾਹਾਂ ਨੂੰ ਜਾ, ਜਿੱਥੇ ਉਹਨਾਂ ਘਰ ਆ ਜੱਗੇ ਬਾਹਮਣਾਂ ਦਾ, ਉੱਥੇ ਨੂੰ ਨਿਕਲਦਾ ਸਿੱਧਾ ਤਿਰਛਾ ਹੀ ਤਿਰਛਾ।
ਅਮਨੇ ਦੀ ਮੋਟਰ ਕੋਲ ਨੂੰ। ਹਾਂ ਹਾਂ, ਉੱਥੇ ਨੂੰ ਅਮਨੇ ਦੀ ਮੋਟਰ ਕੋਲ ਨੂੰ, ਅਮਨੇ ਦੀ ਮੋਟਰ ਕੋਲ ਨੂੰ ਹੋ ਕੇ ਉਹਨਾਂ ਦੇ ਖੇਤ ਨੂੰ ਪੈ ਕੇ ਬਾਹਮਣਾ ਉੱਥੇ ਜਾਂਦਾ ਤਾ।
ਹਾਂ, ਤਿਰਛਾ ਹੀ ਤਿਰਛਾ। ਹਾਂ, ਐਂ ਤਿਰਛਾ ਆ। ਗੱਗਰੇ ਵਾਲਾ ਖੇਤ ਛੱਡਦੇ ਆ, ਉੱਪਰ ਚਲੇ ਜਾ, ਉਹ ਥੋੜੀ ਜਿਹੀ ਫਿਰ ਡਾਕਰ ਚੜਨ ਲੱਗ ਜਾਂਦੀ ਉਧਰ ਨੂੰ।
ਡੱਕ ਜਾਣ ਲੱਗਦੀ। ਹਾਂ, ਫਰਕ ਹੈ ਯਾਰ।
ਇਹ ਇੱਥੇ ਨੂੰ ਆਏ ਹੋ ਆ ਬਸ ਰੇਤਲੀ ਸੂਆ ਕਰ।
ਆਹ ਖੇਤ ਆ, ਉਹ ਖੇਤ ਦਾ ਹੀ ਫਰਕ ਆ, ਕਿੰਨਾ ਦੂਰ ਆ ਇਹ।
ਹਾਂ ਹਾਂ,
ਆ ਮਿੱਟੀ ਠੀਕ ਆ, ਉਹ ਪੂਰੀ ਪ੍ਰੋਪਰ ਰੇਸਲੀ ਆ, ਮੈਂ ਰੇਤਾ ਕਹਿੰਦੇ ਇਹਨੂੰ।
ਉਹ ਰੇਤਾ ਕਹਿੰਦੇ ਆ ਵੀ ਰੇਤੇ 'ਚ।
ਉਹਦੇ ਪਾਣੀ ਨਹੀਂ ਖੜਦਾ ਦਿੱਤੀ।
ਹਾਂ, ਉੱਥੇ ਆਏ ਆ ਬਾਈ। ਹਾਂ, ਪਾਣੀ ਛੱਡਿਆ, ਹਲ ਮਾਰੋ, ਜਦੇ ਲਵਾ ਦੋ, ਜਦੇ ਪੱਧਰਾ ਹੋ ਜਾਂਦਾ।
ਹਾਂ
ਪਾਣੀ ਸੁੱਕੇ ਤਾਂ ਕੋਈ ਐ ਨਹੀਂ ਕਹਿ ਸਕਦਾ ਵੀ ਆਪਾਂ ਸੁਹਾਗਾ ਨਹੀਂ ਮਾਰਿਆ ਹੋਇਆ, ਐਨ ਪੱਧਰਾ ਹੋ ਜਾਂਦਾ ਪ੍ਰੋਪਰ। ਤੂੜ ਛੱਡੀ ਪਈ ਆ। ਆਹ ਤਾਂ ਭਾਈ ਜਾਂਦਾ ਹੈ ਪੂਰਾ ਪੂਰਾ ਹੀ
ਹੈ ਇਹ ਤਾਂ ਹੱਸ ਵੀ ਤਾਂ ਹੋਣਾ ਤਾਂ ਇਹ ਦੇਖਿਆ ਜਾ ਡਰਾਈਵਰ ਹੀ ਹੈ ਪੂਰਾ ਜਾਂਦੀ ਹਲਾਈ ਹੈ।
ਮਿਣ ਕੇ। ਹਾਂ, ਮਿਣ ਕੇ ਮੈਂ ਦੇਖ ਲੈ, ਉਹ ਲੱਗਾ ਹਨਾ, ਉਹ ਲੱਗ ਰਿਹਾ ਹੋਇਆ, ਉਹ ਵੀ ਨੀਵਾਂ ਏ, ਉਹਦੇ ਬਰਾਬਰ ਆ ਖੇਤ ਆ, ਉੱਚਾ ਤੁਹਾਡਾ।
ਹਾਂ, ਉਹ ਲੱਗ ਉਹ ਲੱਗ। ਹੂੰ
ਲੈ ਭਾਈ, ਬਦਲ ਤਾਂ ਗੇਰ ਅੱਗੇ ਤੇਰੇ ਕਹਿਣੇ ਪਰ।
ਇਹ ਪਿੱਛੇ ਕਰਿਆ ਖੂੰਜਾ ਲਿਆ ਹੁਣ।
ਅੱਛਾ, ਮੈਂ ਕਰਿਆ ਚੱਲ। ਇਹ
ਆਰਾਮ ਨਾਲ।
ਕੋਈ ਫਰਕ ਹੀ ਨਹੀਂ ਹੈ ਥੋੜੀ ਵੀ। ਇਹ ਤਾਂ ਕੱਲ ਨੂੰ ਅਸੀਂ ਵੀ ਝੱਟ ਦੇਖੀਏ।
ਦੇਖ, ਉਹ ਤੇਰਾ ਇਹਦੀ ਪਾਵਰ ਦਾ ਫਰਕ ਹੈ ਵੀਰ, ਇਹ 50 HP ਆ ਜਾਂਦਾ ਇਹ।
ਅੱਛਾ। ਹਾਂ,
ਤੇਰਾ ਕਿੰਨਾ, 41, 40, 42 ਹੈ ਨਾ?
38 40 ਕੀ ਦਾ ਹੋਊਗਾ।
ਆਹ 38, 40 ਦਾ ਪਾਵਰ ਦਾ ਫਰਕ ਆ ਜਾਂਦਾ। ਇਹ ਮਹਿੰਦਰਾ ਬੜਿਆਂ ਮਾ ਆਂਦਾ ਥੋੜਾ ਜਿਹਾ।
ਹਾਂ, ਬੜਿਆਂ ਚ ਆ ਜਾਂਦਾ। ਇਹ ਹੈ 585 ਆ ਨਾ ਫਿਰ।
ਹੈ ਹਾਂ, ਬਸ 85 ਆ।
ਜੇ 475 ਹੁੰਦਾ, ਉਹਨੇ ਰਿੜਕੀ ਜਾਣਾ ਤਾਂ ਮਾੜਾ ਮੋਟਾ।
ਉਹ ਹਿੜਕੀ ਜਾਣਾ, ਉਹ ਫਰਕ ਪੈ ਜਾਂਦਾ।
ਖਿੱਚੀ ਤਾਂ ਜਾਣੇ ਦੇ, ਖਿੱਚਣੇ ਵਾਲਾ ਚੱਕਰ ਨਹੀਂ ਦਾ।
ਮਸਲਾ 475 ਆ, ਰੂਟਾਵੀਟਰ ਨੂੰ ਕਿੰਨਾ ਰੌਲਾ ਪਾਉਂਦਾ ਉਹ, ਇਹ ਰੌਲਾ ਨਹੀਂ ਪਾਉਂਦਾ ਹੈਗਾ।
ਹਾਂ, ਰੌਲਾ ਪਾਉਂਦਾ। ਇਹ ਵਾਲਾ ਰੂਟਾਮੀਟਰ ਦਾ ਰੌਲਾ ਪਾ ਦਿੰਦਾ।
ਵੀ ਫਰਕ ਹੈ ਇੰਨੇ ਕੁ ਦਾ।
ਇਹ ਚੱਲ ਭਾਈ, ਨਿਬੜ ਗਿਆ ਬਾਬੂ।
ਨਿਬੜ ਗਿਆ ਬਸ।
ਚੱਲੀਏ ਭਾਈ, ਉੱਧਰ ਵੀ ਦੋ ਜਗ੍ਹਾ ਤਿੰਨ ਜਗ੍ਹਾ ਤੇ ਫੁੱਟ ਗਈ ਸਾਲੀ ਯਾਰ, ਦੋ ਜਗ੍ਹਾ ਤੇ ਹੋਰ ਫੁੱਟ ਗਈ।
ਤੇਰੇ ਹੁਣ ਕਿਆ ਹੋ ਗਿਆ? ਪੈਪ ਜਿਹੜਾ ਕੱਲ ਜੋੜ ਲਾਇਆ ਤਾਂ ਚਲ ਉਹ ਨਹੀਂ, ਜਿਹੜਾ ਪੈਪ ਲਾਇਆ ਤੇ ਆਪਾਂ ਕੱਲ, ਉਹ ਜੋੜ ਜੋੜ ਲਾ ਕੇ ਪੈਪ ਸਹੀ ਹੈ ਨਾ ਉਹ ਤਰੀਕਾ?
ਹਾਂ, ਉਹ ਬਾਈ ਬੁਲਾਏ ਫਿਰ ਮੈਂ, ਉਹ ਚੱਲ ਪਿਆ ਉਹ। ਉਹ ਠੀਕ ਹੈ ਨਾ।
ਤਰੀਕਾ ਸਹੀ ਲਾਉਣ ਦਾ ਉਹ।
ਉਹ ਤਾਂ ਬਾਈ ਮੈਂ ਕਹਿੰਦਾ ਅੱਧਾ ਘੰਟਾ ਲੱਗਿਆ ਬਸ।
ਅੱਛਾ।
ਕੁਛ ਨਾ ਕਰੋ, ਟੋਆ ਪੱਟੋ ਹੈ, ਜੇ ਅੱਬਲ ਮਾ ਰੱਬ ਨਾ ਹੀ ਕਰੇ ਕਿਸੇ ਦਾ।
ਹਾਂ ਹਾਂ
ਟੋਆ ਪੱਟੋ, ਉਹਨੂੰ ਦੋ ਸਾਈਡ ਤੇ ਚੀਰਾ ਦੇ ਲਓ ਜਿੱਥੇ ਤੱਕ ਪਟਿਆ ਹੋਇਆ, ਸਾਰਾ ਪਾਣੀ ਇੱਕੋ ਇਕੱਠਾ ਆ ਜਾਣਾ।
ਹਾਂ
ਹੁਣ ਅਸੀਂ ਪਹਿਲੇ ਦਿਨ ਕਿਆ ਕਰੀ ਗਏ, ਅਸੀਂ ਉਹ ਤੇੜਾਂ ਵਿੱਚ ਤੋਂ ਜਿੰਨਾ ਕੁ ਪਾਣੀ ਨਿਕਲਿਆ ਕਰੀ ਕੱਢੀ ਗਏ, 2 ਘੰਟੇ ਕੱਢੀ ਗਏ, 3 ਘੰਟੇ ਪਾਣੀ।
ਹਾਂ
ਹੁਣ ਕਿਆ ਕਰਿਆ ਉਹਨਾਂ ਨੇ, ਬਾਈ ਆਏ ਹੋਏ ਆ, ਉਹਨਾਂ ਨੇ ਦੋ ਸਾਈਡ ਤੇ ਵੱਢਿਆ, ਸਾਰਾ ਪਾਣੀ ਇੱਕੋ ਲਖਤ ਬਾਹਰ, ਬਾਲਟੀਆਂ ਭਰ ਭਰ ਲੱਗੇ ਹੋਏ ਕੱਢਣ। ਬਸ ਹੁਣ ਉਹਨਾਂ ਨੇ ਇੱਕ ਸਾਈਡ ਚੜਾ ਕੇ ਸਾਗਟ, ਦੂਜੀ ਸਾਈਡ ਉਹ ਆ, ਕਿਆ ਕਹਿੰਦੇ ਉਹਨੂੰ, ਕਲਿੱਪ ਜਾਂ ਉਹ ਪਾ ਕੇ ਬਸ ਸੀਲ ਹੋ ਜਾਣਾ।
ਹੂੰ। ਕਲਿੱਪ ਜਾ, ਕਲਿੱਪ ਕਰ ਦੇਣਾ, ਸੀਲ ਹੋ ਜਾਣਾ ਉਹਨੇ। ਚੱਲ ਜਾ ਕੇ ਦੇਖਦੇ ਆ। ਤਾਂ ਇਹਦਾ ਗੰਨਾ ਦਾ ਕੜਾ ਹੋ ਗਿਆ, ਹੁਣ ਜਾ ਕੇ ਡੈਮੋ ਦੇਖਦੇ, ਚੱਲ ਚੱਲੀਏ ਜਾ।
ਤੈਨੂੰ ਦੂਆ ਕੱਲ ਵਾਲਾ ਦਿਖਾਉਣਾ ਏ। ਹਾਂ, ਤੈਨੂੰ ਕੱਲ ਵਾਲਾ, ਹਾਂ, ਤੈਨੂੰ ਕੱਲ ਵਾਲਾ ਦਿਖਾਉਣਾ। ਬਾਕੀ ਬਾਈ ਹਾਂ
ਚਲੋ ਬਾਈ, ਬਾਕੀ ਸਾਨੂੰ ਆਹ ਦਿਖਾਉਣਾ ਤਾਂ ਚੀਜ਼ ਵੀ ਦਾ ਜਾਬਤਾ ਨਹੀਂ ਹੈਗਾ।
ਦਬਦਾ ਨਹੀਂ ਹੈ, ਮੇਨ ਗੱਲ ਆ ਜਿਹੜੀ।
ਮੇਨ ਗੱਲ ਆ ਜਿਹੜੀ ਬਈ ਵੀ ਪਾਣੀ ਲੈ ਕੇ ਆਏ ਦੁਬਾਰਾ।
ਹਾਂ ਠੀਕ। ਹਾਂਜੀ,
ਡੈਡੀ, ਕਿਵੇਂ ਚੱਲਦੇ ਹਲ?
ਹਲੇ ਬਹੁਤ ਵਧੀਆ ਚੱਲਦੇ ਆ। ਆਹ ਦੇਖ ਲਾ ਤੂੰ ਪਟਾਈ, ਮੈਂ ਕਹਿੰਦਾ ਵੀ ਹਸਵੀਰ ਨੇ ਨਹੀਂ ਕਰੀ ਹੋਣੀ ਪਟਾਈ ਇੰਨੀ।
ਟਰੈਕਟਰ ਮਲੂਮ ਤਾਂ ਨਹੀਂ?
ਲੈ ਇਹ ਲੈ, ਦੇਖ ਲੈ, ਲੈ ਲੈ, ਇਹ ਗਿੱਠ, ਇੱਕ ਗਿੱਠ ਚਾਰ ਉਂਗਲ, ਇੱਕ ਗਿੱਠ ਚਾਰ ਉਂਗਲ ਪੱਟ ਤੇ।
ਟਰੈਕਟਰ ਮਲੂਮ ਦਿੰਦੇ ਕਿ ਨਹੀਂ?
ਦੇਖ ਲੈ, ਟਰੈਕਟਰ ਲੋੜੇ ਨਹੀਂ ਮੰਨਦਾ ਹੈਗਾ। ਮੈਂ ਕਹਿੰਦਾ ਹਲੇ ਬਹੁਤ ਵਧੀਆ ਇਹ।
ਫਿਰ ਕਾਲੇ ਵਾਲੇ ਪਾਈਏ,
ਹੈਂ, ਕਾਲੇ ਵਾਲੇ ਲੈ ਕੇ ਆਈਏ।
15 ਪਾਈਏ ਕਾਲੇ ਵਾਲੇ।
ਹਾਂ, ਉਹ ਪਾ ਕੇ ਦੇਖਣੇ, ਉਹ ਵੀ ਦੇਖਣੇ ਆ ਪਾ ਕੇ।
ਉਹ ਵੀ ਪਾ ਲਓ।
ਐਨੇ ਤਾਂ ਹਸਵੀਰ ਨੇ ਪਟਾਈ ਉਹ ਨਹੀਂ ਕਰੀ ਹੋਣੀ। ਇੱਕਣਾ ਗੰਨਾ ਬੀਜਣਾ ਹੁੰਦਾ, ਇੱਕਣਾ ਦਾ ਮੈਂ ਪਟਾਈ ਕਰਤੀ।
ਆਓ ਜਦ ਦਬਣ ਲੱਗ ਗਿਆ। ਹਾਂ
ਆ ਕੱਢਦਾ ਬਾਹਰ ਦਾ, ਦੇਖੋ।
ਹੈਂ, ਆਹ ਤੇ ਥੱਲੇ ਤੇ ਗੰਨਾ ਕੱਢਿਆ ਬਾਹਰ।
ਨਾ, ਬਹੁਤ ਵਧੀਆ।
ਬਹੁਤ ਵਧੀਆ ਹਲ ਆ,
ਹਾਂ
ਬਣਤਰ ਵਧੀਆ ਹਾਲਾਂ ਦੀ,
ਬਹੁਤ ਵਧੀਆ ਬਣਤਰ ਹਲਾਂ ਦੀ। ਪਸੰਦ ਆ ਗਏ ਮੇਰੇ ਹਲ।
ਲੋਕਲ ਹਾਲਾ।
ਜੇ ਹਸਵੀਰ ਨੇ ਦੇਣੇ ਆ, ਬੜੇ ਲਿਆਉਣੇ ਆ ਇਹਦੇ ਹੋਰ ਤਾਂ ਮੈਨੂੰ ਦੇ ਦੇਵੇ ਇਹ।
ਉਹਦਾ ਮੋਹ ਬਣਾਏ ਇਹ।
ਹਾਂ, ਹੁਣ ਤੁਹਾਨੂੰ ਉਹ ਵੀ ਦੇਣੇ ਤੁਸੀਂ ਪਾਸ ਕਰਤੇ। ਵੇਚਦਾ ਉਹ ਤਾਂ ਹੁੰਦਾ ਜਾਂ ਕੋਈ ਫੇਲ ਕਰ ਦਵੇ।
ਲੋ ਬਾਈ ਪਾਣੀ ਆ, ਪਾਣੀ ਉਰੀ ਪਿਆ।
ਪਿਆ ਰਹਿਣ ਦੇ।
ਲੋ ਜੀ ਪਹੁੰਚ ਗਏ ਵੀ ਉਰੇ ਗਿਆ ਤੂੰ ਉਰੇ। ਹਾਂ ਹਵਾ
ਆ ਦੇ ਬਾਈ, ਪਹਿਲਾਂ ਕੱਲ ਅਸੀਂ ਆ ਕੱਢਿਆ ਦਾ ਤੇ ਆ ਦੇ ਆ, ਮੈਂ ਹੱਥ ਨਾਲ ਨਹੀਂ ਭੰਨੇ ਹੋਏ
ਇੰਨਾ ਫੁੱਟਿਆ ਪਿਆ ਵਾ ਇਹ। ਹਾਂ ਯਾਰ, ਫਿਰ ਤਾਂ ਬਹੁਤ ਫੁੱਟਿਆ ਪਿਆ ਵਾ ਇਹ।
ਇੰਨੇ ਹੀ। ਉਹ ਦੋ ਆ, ਤੈਨੂੰ ਉਹ ਵੀ ਟੁੱਟੇ ਦਿਖਾ ਦਿੰਦਾ।
ਫਿਰ ਤਾਂ ਜਾਨ ਆਸਾਨ ਆ ਯਾਰ। ਫਿਰ ਹਵਾ ਵਾਲਾ ਕੰਮ ਸਾਨੂੰ ਕਰਨਾ ਪੈਣਾ।
ਹੋਰ ਯਾਰ, ਹਵਾ ਵਾਲਾ ਹੁਣ ਇੱਥੇ ਨਹੀਂ ਰੱਖਣਾ ਹੈਗਾ।
ਹਾਂ
ਹਵਾ ਵਾਲਾ ਹੁਣ ਇਹਦੀ ਜੜ 'ਚ ਰਖਾ ਦੇਣਾ ਉਹਨੇ, ਪੈਪ 'ਚ ਹਵਾ ਕੱਢ ਪਾ ਦੇਣੀ, ਪੈਪ ਦੀ ਹਵਾ ਹੀ ਕੱਢ ਦੇਣੀ ਹੁਣ।
ਹਾਂ ਠੀਕ ਆ।
ਯਾਰ ਇੱਥੇ ਰੱਖ ਲਿਆ ਤਾਂ ਮਨ ਲੱਗ ਕੇ ਹੈਨਾ, ਤੇ ਆ ਇਹਨੂੰ ਬੰਦ ਕਰਤਾ, ਉਹਦੀ ਹਵਾ ਕਿੱਥੇ ਨਿਕਲੂਗੀ ਫਿਰ?
ਹੂੰ ਹੂੰ ਨਿਕਲਿਓ ਨਹੀਂ ਹਵਾ, ਟੁੱਟ ਗਿਆ ਫਰਕ।
ਉਹਦਾ ਸੰਪਰਕ ਟੁੱਟ ਗਿਆ ਉਹਦੇ ਨਾਲ।
ਹਾਂ, ਪੈਸੇ ਨੇ ਕੱਟਤਾ।
ਜਾਂ ਤੇ ਦੁਬਾਰਾ ਚਲਾਉਣਾ ਹਵਾ ਵਿੱਚ ਆ, ਜਾਂ ਉਹਨੂੰ ਕਿੱਧਰ ਨੂੰ ਜਾਣਾ, ਉਹਨੇ ਵੀ ਪਟਣਾ ਹੀ ਆ।
ਹਾਂ, ਆ ਪੈਸਾ ਮਾਰਨਾ ਉਹਦਾ।
ਇਹ ਨਾ ਹੁੰਦੇ ਫਿਰ ਉਹ ਚੱਲੀ ਜਾਣਾ, ਤਾਂ ਇੱਥੇ ਲਾਉਂਦਾ ਫਿਰ ਚੱਲੀ ਗਿਆ। ਨਾ ਹੁੰਦੇ ਕਲੰਪ ਆਹ ਗੇਟ ਵਾਲ ਹੈਨਾ
ਹੂੰ ਉਹ ਹੇਠਾਂ ਮੈਂ ਕਹਿੰਦਾ ਉਹ ਕੱਢ ਕੇ ਪੈ ਉੱਚਾ ਕਰਕੇ ਲਾ ਦੇ ਹਵਾ ਕੱਢਣ ਵਾਲਾ।
ਲਿਆਂਦੇ ਹੋਏ ਆ, ਉਹ ਲਾਉਣੇ ਆ।
ਹਾਂ ਬਸ ਉਹ ਦਿਖਾਈ ਸਾਨੂੰ ਇਹ ਅੱਗੇ ਕੱਲ ਜੋੜ ਲਾਇਆ।
ਹਾਂ ਬਾਈ, ਅਸੀਂ ਲਾ ਕੇ ਚਲਾਤਾ ਤਾਂ ਆਪਣੇ ਵੱਲ ਤੇ ਐਨ ਕਰਤੀ ਸੀ ਤਸੱਲੀ, ਪਰ ਸਾਡੀ ਤਸੱਲੀ ਨਾਲ ਸਰਿਆ ਨਹੀਂ ਹੈ।
ਆਹ ਬਈ ਉਹ ਫੇਰ ਉੱਥੇ ਪਟਾਈ ਹੋਣ ਲੱਗੀ। ਇਹ ਬਾਈ ਨਿਸ਼ਾਨ ਆਏ ਬੂਟਿਆਂ ਦੇ ਜਿੱਥੇ ਲੱਗੇ ਹੋਣਗੇ, ਸਮਝ ਲਓ ਵੀ ਉੱਥੇ ਪੈ ਫਟਿਆ ਵਾ।
ਆਹ ਉਹ ਲਾਇਆ ਤਾਂ
ਆਹ ਦੇ ਆ ਬਾਈ, ਆਹ ਲੱਗੇ ਵੇ ਜੋੜ।
ਅੱਧੇ ਘੰਟੇ ਚ ਅਸੀਂ ਪੈਪ ਵੱਢ ਕੇ ਪਾਣੀ ਸਾਫ਼ ਕਰਕੇ ਲਾਤਾ।
ਇਹ ਵੈਸੇ ਗੱਲ ਤੇਰੀ ਵਧੀਆ ਹੈ, ਉਹ ਪਾਉਣ ਨਾਲੋਂ ਨਾ ਬਜਰੀ ਪਾਉਣ ਨਾਲੋਂ।
ਮੰਨ ਲਓ ਹੁਣ ਜਿੱਕਣਾ ਕਿ ਕਿਸੇ ਦੇ ਧਾਨ ਲੱਗੇ ਵੀ ਹੋਵੇਂ ਹੈ, ਉਹ ਬਜਰੀ ਪਾ ਕੇ 4 ਦਿਨ ਸੁਕਾਊਗਾ।
ਹੂੰ ਨਹੀਂ ਵਧੀਆ ਜੋੜ ਆ ਉਹਦੇ ਯਾਰ, ਕਨੈਕਸ਼ਨ ਲਾਤਾ ਪੂਰਾ ਇਹ।
ਆਹ ਸਭ ਲਾ ਕੇ ਬਜਰੇ ਚਲਾ ਦੇ ਘੰਟੇ ਘੰਟੇ 'ਚ ਬਾਈ, ਘੰਟੇ 'ਚ ਚੱਲ ਪੂ ਲੈਣ। ਆ ਉਧਰ ਤੇ ਉਹ ਪਾਤੀ, ਇੱਧਰ ਤੇ ਆਹ ਇਹਨੇ ਕਸਾਈ ਕਰੀ ਹੋਈ ਪੂਰੀ।
ਹੂੰ
ਠੀਕ ਆ, ਬਸ ਹੋਰ ਕੁਝ ਨਹੀਂ ਹੈ। 300-350 ਰੁਪਏ ਦਾ ਮਿਲ ਜਾਂਦਾ ਇਹ, ਸਭ ਤੋਂ ਵਧੀਆ ਚੀਜ਼ ਆ ਇਹ। ਬਜਰੀ ਬੁਜਰੀ ਨਾਲ 400 ਦਾ ਇਹਲਾ ਬਜਰੀ ਦਾ ਪੈ ਜਾਂਦਾ, ਸੀਮਿੰਟ ਦਾ ਪੈ ਜਾਂਦਾ।
ਹੂੰ
ਗੱਲ ਉੱਥੀ ਆਈ ਘੁੰਮ ਫਿਰ ਕੇ, ਇਹ ਤਾਂ ਆਏ ਆ ਬਈ ਇਹ ਚੱਲ ਜਦੇ ਪੈਂਦੀ ਆ। ਬਾਕੀ ਹੁਣ ਇੱਕ ਉੱਥੇ ਫੁੱਟ ਗਈ,
ਉਹ ਦੇਖਦੇ ਉਹ ਉੱਥੇ ਵੀ ਇੰਨੀ ਫਾਇ ਫਟਿਆ ਵਾ।
ਪੜਦਾ 2 ਫੁੱਟ ਦਾ ਹੀ ਆ।
ਅੱਛਾ,
ਉਹ ਗਾਹਾਂ ਏ ਦੀ ਜਗ੍ਹਾ ਉੱਥੇ ਵੀ 2 ਫੁੱਟੇ ਆ।
ਬੱਲੇ ਬੱਲੇ, ਬਹੁਤ ਪੈ ਫਟਿਆ ਪਤਾ। ਗਾਹਾਂ ਤਾਂ ਕਹਿੰਦਾ ਹੁਣ ਗਾਹਾਂ ਕੋਈ ਹੋਰ
ਇਹ ਹੈ ਗਾਹਾਂ ਅਸੀਂ ਇਹ ਦੇਖਿਆ ਨਹੀਂ, ਸਾਡਾ ਜੀ ਨਹੀਂ ਕਰਿਆ ਗਾਹਾਂ।
ਤੇ ਤੂੰ ਹੁਣ ਪੈ ਚਲਾਈਓ ਤਾਂ ਮੋਟਰ, ਮੈਂ ਕਹਿੰਦਾ ਹਵਾ ਲਵਾ ਕੇ ਹੀ ਹਵਾ ਨਿਕਲੇ ਜਿਹੜੀ ਪਹਿਲਾਂ।
ਹਵਾ ਵਾਲੇ ਦੇ ਬਾਗ ਚਲਾਉਂਗਾ। ਹਾਂ, ਹਵਾ ਨਿਕਲਣੀ ਚਾਹੀਦੀ, ਹਵਾ ਬਿਨਾਂ ਗੱਲ ਨਹੀਂ ਹੈ। ਬਾਕੀ ਆ ਬਾਈ ਉਹੀ ਆ ਜਿਹੜੇ ਆਪਣੇ ਦੱਬ ਕੇ ਗਏ ਤੇ ਕਹਿੰਦੇ ਕੋਈ ਨਹੀਂ, ਤੂੰ ਦੱਸ ਵੀ ਕਿਆ ਪ੍ਰੋਬਲਮ ਆ। ਤੂੰ ਕਹਿੰਦਾ ਸਾਨੂੰ ਗੱਲੇ ਦੱਸ ਦਿੰਦਾ, ਤੇ ਮੈਂ ਕਿਹਾ ਚੱਲ ਇੱਕ ਅੱਧਾ ਤੂੰ ਫੁੱਟੇ ਜੇ ਕਰਦਾ ਐਡੀ ਲੰਬੀ ਲਾਈਨ 'ਚ, ਕੋਈ ਐਡੀ ਇਸ਼ੂ ਨਹੀਂ ਹੈ।
ਹੂੰ ਆਹੋ, ਆਹ ਰੋਟਾ ਪਾਉਣਾ। ਹਾਂ,
ਹਾਂਜੀ, ਆਦੀ ਇੱਕ ਨਹੀਂ ਫੁੱਟੇ ਵਾ ਥੱਲੇ ਤੇ,
ਆ ਬਹੁਤ ਫੁੱਟਿਆ ਵਾ ਪੈਪ।
ਫੁੱਟਦੇ ਥੱਲੇ ਦੇ ਹੀ ਆ। ਇਹ ਵੀ ਬਾਈ ਐਂ ਕਹਿੰਦੇ ਵੀ ਹਵਾ ਦੇ ਸੀਨ ਹੋ ਸਕਦਾ।
ਉਹ ਇੰਨਾ ਫੁੱਟ ਤਾਂ ਹਵਾ ਹੀ ਹੋ ਗਿਆ ਬਾਈ ਫਿਰ।
ਹਾਂ, ਬਸ ਹੁਣ ਅਸੀਂ ਐਂ ਕਹਿੰਦੇ ਵੀ ਤਿੰਨਾਂ ਨਾਲੇ ਸਰ ਜਵੇ ਗਾਂ ਹੈ।
ਫਲੈਕਸ ਬਾਲ ਕਰਕੇ ਹੀ ਹੈ ਇਹ। ਫਲੈਕਸ ਬਾਲ ਦਾ ਚੱਕਰ ਜ਼ਿਆਦਾ।
ਨਾ ਫਲੈਕਸ ਬਾਲ ਤਾਂ ਹੈਗਾ ਮੋਟਰ ਨੂੰ।
ਕੰਮ ਨਹੀਂ ਕਰਦਾ ਉਹ।
ਕਰਦਾ।
ਜੇ ਕੰਮ ਕਰਦਾ ਹੁੰਦਾ ਤਾਂ ਪਿੱਛਾ।
ਨਹੀਂ ਨਹੀਂ ਬਾਈ, ਅਸੀਂ ਉਹ ਦੇਖਿਆ ਮੂਹਰੇ ਚਲਾ ਕੇ, ਜਾਂ ਅਸੀਂ Pipeline ਕਰਾਈ ਆ ਹੁਣ ਆਹ ਨਾਲ ਖੋਲ ਕੇ ਲੈ ਗਏ ਤੇ ਜਾਂ ਅਸੀਂ ਦਿਖਾਇਆ ਇਹ ਐਂ ਤਾਂ ਫਿਰ ਇਹ ਉਧਰਲੀ ਵੀ ਲਾਈਨ ਪਾੜਦਾ।
ਹਾਂ, ਨਹੀਂ, ਜੇ ਫਿਰ ਤੂੰ ਮੰਨ ਕੇ ਚੱਲ ਮੂਹਰੇ ਮੂਹਰੇ ਲੀਕ ਆ ਇਹ।
ਹਾਂਜੀ।
ਜੇ ਗਾਂ ਪੈਪਾਂ ਮਾ ਕਮੀ ਹੁੰਦੀ ਤਾਂ ਉੱਧਰ ਹੀ ਫੁੱਟਦੇ।
ਪੈਪਾਂ 'ਚ ਨਹੀਂ, ਹਵਾ ਦੀ ਗੱਲ ਕਰਦਾ ਮੈਂ, ਹਵਾ 'ਚ ਹੋਊਗੀ, ਹਵਾ ਦਾ ਗੱਲ ਹੋਊਗੀ।
ਹਵਾ ਵੜਦੀ ਹੈ ਨਾ। ਹਾਂ, ਚੱਲ ਹਵਾ ਵਾ ਲਾ ਦਿੰਦੇ ਆਪਾਂ।
ਹਾਂ, ਪੈਪ ਨਹੀਂ ਆਪਾਂ ਮਾੜੇ ਕਹਿੰਦੇ ਤੁਹਾਡੇ।
ਪੈਪ ਹੀ ਮਾੜਾ ਹੈਗਾ।
ਪੈਪ ਨਹੀਂ, ਹਵਾ ਦਾ ਸੀਨ ਹੋ ਸਕਦਾ।
ਹਵਾ ਦਾ ਹੀ ਹੈ।
ਬਾਈ ਇੱਕ ਇੱਧਰ ਲਾ ਦੋ, ਇੱਕ ਉੱਧਰ ਲਾ ਦੇਣਾ ਬਸ।
ਹੋਰ।
ਪੈਪ ਤਾਂ ਵਧੀਆ ਏ, ਹੁਣ ਜਦ ਹਵਾ ਮੂਹਰੇ ਥੋੜੀ ਅੱਗੇ ਚੀਜ਼ ਦਾ ਜ਼ੋਰ ਪ੍ਰੈਸ਼ਰ ਮੂਹਰੇ ਥੋੜੀ ਹੋ ਜੇ ਕਰਦਾ।
ਨਾ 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 ਨਾ, ਹੋ ਜਾਂਦਾ। ਨਾਲੇ ਬੜੇ ਕੰਮਾਂ ਹੋ ਜੇ ਕਰਦਾ ਕੋਈ ਨਾ।
ਮੈਂ ਲਾਈਨ ਬੜੀ ਜਾਣਾ, ਲੰਬੀ ਜਾਣਾ,
ਹਾਂ,
ਲੰਬੀ ਲੈਣਾ।
ਹੋ ਜਾਂਦਾ।
125 ਲੈਂਥ ਆ,
ਹਾਂ।
ਹੋ ਜਾਂਦਾ।
10-20 ਲੈਂਥਾਂ ਦਾ ਕੰਮ ਤਾਂ ਹੈ ਨਹੀਂ।
ਹਾਂ।
ਚਲੋ ਅਸੀਂ ਤਾਂ ਕੁਝ ਨਹੀਂ ਕਹਿੰਦੇ ਵੀ ਇੱਥੇ ਹੀ ਸਰ ਜਾਵੇ ਸਾਡਾ,
ਸਰ ਜਾਣਾ।
ਮੈਂ ਇੱਕ ਵਾਰ ਤਸੱਲੀ ਹੋ ਜੂਗੀ ਆ,
ਕੋਈ ਚੱਕਰ ਨਹੀਂ ਹੈ। ਹਾਂ
ਸਰ ਜਾਣਾ, ਸਰ ਜਾਣਾ।
ਮੁੜ ਕੇ ਤਾਂ ਯਾਰ ਮਾ ਮੋਟਾ ਹੁੰਦੀ ਤਾਂ ਕੋਈ ਵੀ ਲੈਣਾ ਇੱਕ ਵਾਰ ਤਾਂ ਤੰਗ ਕਰਦੀ ਕਰਦੀ ਆ, ਇੱਕ ਵਾਰ ਸੈੱਟ ਹੁੰਦੀ ਆ, ਉਹਦੇ ਬਾਅਦ ਫਿਰ ਚੱਲਦਾ ਕੰਮ।
ਹਾਂ, ਕਰਦੀ ਉਹ ਆ, ਇੱਕ ਵਾਰ ਸੈੱਟ ਹੋਣ ਨੂੰ ਟਾਈਮ ਲਾਉਂਦੀ ਉਹ। ਲਓ ਜੀ, ਮਿਲੋ ਚਾਚੇ ਨੂੰ।
ਸਤਿ ਸ੍ਰੀ ਅਕਾਲ ਜੀ।
ਚਾਚੇ ਕਿੱਧਰ ਘੁੰਮੇ ਆ?
ਮੈਂ ਘੁੰਮ ਕੇ ਆਇਆ ਮੰਡ 'ਚ, ਭਈਏ ਲਾ ਕੇ ਆਇਆ ਮੈਂ ਜਿੱਥੇ ਬੱਟਾ ਬੁੱਟਾ ਢਈਆਂ ਪਿਆ ਕਰਾ ਕੰਪਿਊਟਰ ਕਰਿਆ ਤਾ ਨਾ, ਮੈਂ ਕਿਹਾ ਲਾ ਦੇ ਯਾਰ ਬੱਟਾ ਬਣਾ ਦੇ, ਪਾਣੀ ਛੱਡਣ ਜੋਗਾ ਕਰ ਦੇ ਅੱਜ।
ਅੱਛਾ। ਹੂੰ
ਇੱਕ ਦਿਹਾੜੀ ਦੇ ਕੰਮ ਹੈ,
ਹੂੰ ਕਾ ਛੱਡਣਾ ਪਾਣੀ 15 ਨੂੰ?
15 ਨੂੰ ਛੱਡ ਦੇਣਾ ਪਾਣੀ।
ਉਹ ਤੇਰੇ ਹਲਾਂ ਦੀ ਟੈਸਟਿੰਗ ਹੋ ਗਈ ਪੂਰੀ, ਨਾਲੇ
ਅੱਛਾ,
ਹਾਂ, ਬਸ ਆ ਭਾਈ।
ਡੇਢ ਦੇ ਪੂਰੇ
ਡੇਢ ਦੇ ਪੂਰੇ
ਹਾਂ,
ਪਾਸ ਆ।
ਵਧੀਆ, ਫਰਕ ਤਾਂ ਨਹੀਂ ਕੋਈ, ਬਣਾਉਣੇ ਦੀ
ਕੋਈ
ਨਾ ਨਾ,
ਲੋੜ ਹੀ ਨਹੀਂ ਫਿਰ।
ਫਰਕ ਨਹੀਂ ਹੈਗੀ।
ਉਹ ਲੋੜ ਹੀ ਨਹੀਂ ਬਣਾਉਣੇ ਦੀ, ਟਰੇਲਾ ਦੇਖ ਲੈ ਕੋਈ,
ਹਾਂ, ਟਰੇਲਾ ਦੇਖੂੰਗਾ ਹੁਣ ਮੈਂ।
ਟਰੇਲਾ ਦੇਖ ਲੈ ਕਿੰਨੇ ਦੇ ਪਹਿਲਾਂ ਜੇ ਲੋਟ ਆਉਂਦਾ ਸਭ ਦਾ ਹੈ ਨਾ।
13 13 14 ਫੁੱਟਾ ਲੈ ਲਾ, 13 14 ਫੁੱਟ।
14 13 ਨਹੀਂ, 14 ਨਹੀਂ, 14
ਜਿਹੜਾ 13 14 ਜਿਹੜਾ ਮਾਰੀ, ਮੈਂ 13 ਵੀ ਠੀਕ ਆ। ਉਹ
14।
ਠੀਕ ਹੈ।
100 ਕੁਆਂਟਲ ਜਾਣਾ ਆਪਣਾ 13 ਦਾ।
ਉਹ 14 ਬਹੁਤ ਠੀਕ ਹੈ 13 ਨਾਲੋਂ।
14 ਵੀ ਠੀਕ ਆ, 13 ਵੀ ਠੀਕ ਆ, ਸਹੀ ਮਿਲ ਗਿਆ ਆਪਾਂ ਲੈ ਲੈਣਾ।
ਹੂੰ
ਆਹੋ, ਜਿਹੜਾ ਰੇਟ 'ਚ ਮਿਲ ਗਿਆ ਠੀਕ ਨੀ,
ਹਾਂ,
ਹੂੰ
ਹੋਰ ਕਿਆ ਨਾ ਵਧੀਆ ਹੈ।
ਹੋਰ ਹੋਰ
ਵੈ ਨਾ ਫਿਰ ਮੇਰੀ ਗੱਲ ਸੁਣ ਲਾ, ਦੋ ਟਰੇਲੇ ਹੁਣ ਜਿਹੜੇ ਮੈਂ ਮਰਜ਼ੀ ਲੱਦ ਕੇ ਖੜਾਈ ਆ ਫਟਾਫਟ, ਠੀਕ ਨੀ ਗੱਲ?
ਕਢਾਈ ਆ, ਆਪਾਂ ਚੱਲੀਏ ਰਾਤ ਤੱਕ ਘੁੰਮੀਆਂ। ਹਾਂ।
ਬੰਦੇ ਨੂੰ ਆਉਂਦੇ ਲੱਦਿਆ ਪਿਆ ਟਰੇਲਾ ਹੋਵੇ ਚਾਰ ਤੁਰਪਾ।
ਐਤਕੀ ਤਾਂ ਗੰਨਾ ਵੀ ਬਹੁਤ ਹੋ ਜਾਣਾ। ਤੁਹਾਡੇ ਕਿੰਨੇ ਕਿੱਲੇ ਆ?
ਹੋਰ ਸਾਡੇ ਪਾ ਵੀ ਮੈਂ ਕਹਿੰਦਾ 4 6 7 ਕਿੱਲੇ ਦਾ ਗੇੜ ਤਾਂ ਸਾਡੇ ਪਈ ਹੈ।
4 7 ਤੁਹਾਡੇ ਕੋਲ ਤਿੰਦੇ ਦੇ
ਮੇਰੇ ਭਾਈ 1 2 3 3.5 ਹੋ ਗਏ ਇਹ।
ਫੇਰ 10 ਕਿੱਲੇ 11 ਹੋ ਗਏ।
11 ਹੋ ਗਏ, ਇਹ
11 ਭਾਗ 3 ਕਰ ਲਾ, 30 ਗੇੜੇ ਹੋ ਗਏ।
ਵੱਧੇ ਹੋ ਜਾਣੇ 30 ਦੇ।
ਹਾਂ, 30 ਦੇ ਬੱਦੇ
ਪਿਛਲੀ ਵਾਰ 21 22 ਗੇੜੇ ਤੇ ਯਾਰ 30 ਹੋ ਗਏ।
ਆ ਪਿਛਲੀ ਵਾਰ ਤੇ ਇੰਨੇ ਦਾ ਉਹ ਵੱਧ ਹੈ, ਵੱਧ ਆ ਹੁਣ।
ਫੇਰ।
ਤੇ ਪਿਛਲੀ ਵਾਰ ਤੇ ਇੰਨਾ ਟਰਾਲਾ ਹੈਗਾ ਤਾਂ ਉਰੇ
ਚਾਰ
ਹਾਂ,
ਕੰਮ ਸਰੀ ਗਿਆ।
ਪਰਚੇ ਕਿੱਲੇ ਲਾਈ ਚੱਲ ਤੂੰ, ਚਾਰ ਪਰਚੇ ਕਿੱਲੇ ਲਾਈ ਚੱਲ ਬਸ।
ਤਿੰਦੇ ਤਿੰਦੇ ਵਾਲੇ ਕਰਕੇ ਸਰੀ ਗਿਆ। ਚਾਰ ਲਾ ਲਾ।
ਹਾਂ ਹਾਂ,
ਚਾਰ ਲਾ ਲਾ ਤੇ ਕਿੱਲੇ ਦੀਆਂ।
ਤੁਸੀਂ 100 ਵਾਲਾ ਹੀ ਕਰਾਇਆ ਕਿ 150 ਵਾਲਾ?
ਨਾ ਨਾ ਉਹੀ ਠੀਕ ਹੈ, 110 ਵਾਲਾ। ਸਾਡਾ ਰਸਤੇ ਨਹੀਂ ਨਾ ਜੱਜ ਦੇ ਬਾਈ, ਕਰਾਉਣੇ ਤੇ ਜਿੰਨਾ ਮਰਜ਼ੀ ਕਰਾ ਲਾ, ਰਸਤਾ ਹੋਣਾ ਚਾਹੀਦਾ, ਉਹਨੇ ਕਿਹੜਾ ਜਵਾਬ ਦੇਣਾ
ਆਹੋ ਠੀਕ ਆ। ਹੂੰ
ਉਹ
ਹੂੰ
ਹੈ ਕਿ ਨਹੀਂ? ਰਸਤੇ ਨਹੀਂ ਹੈ, ਰਸਤਾ ਕੋਈ ਕਰੀ ਤਾਂ ਦੱਸ ਦੇ
ਸਹੀ ਸਹੀ।
ਰਸਤਾ ਨਹੀਂ, ਰਸਤਾ ਨਹੀਂ ਹੈ ਭਾਈ।
ਫੇਰ ਰਸਤਿਆਂ ਦੇ ਮਾਰ ਖਾਂਦੇ ਸੀ।
ਰਸਤਿਆਂ ਪਰ ਤੇ ਕੰਮ ਥੋੜਾ ਜਿਹਾ ਚੱਲ ਜਾਂਦਾ, ਨਹੀਂ ਤਾਂ ਕੋਈ ਉਹ ਨਹੀਂ ਐਡੀ ਗੱਲ।
ਹੋਰ ਹਾਂ,
ਬਾਕੀ ਚਾਚਾ ਇੱਕ ਤਾਂ ਲਾਤਾ ਉਹਨਾਂ ਪੈਂਚਰ, ਇੱਕ ਰਹਿ ਗਿਆ।
ਆਹ ਉਹ ਪਰਲਾ ਰਹਿ ਗਿਆ ਹੈ।
ਗਾਂ ਤਾਂ ਨਹੀਂ ਕਿਤੇ ਹੈਗਾ ਇਹਦਾ ਹੁਣ ਚੱਲੇ ਤੇ ਪਤਾ ਲੱਗ।
ਨਾ। ਹਵਾ ਵਾਲਾ ਕਿਆ ਕਹਿੰਦਾ ਹੁਣ?
ਹਵਾ ਰੱਖਣਾ ਉਰੇ।
ਲਵਾ ਦਿਓ ਹਵਾ ਵਾਲਾ।
ਇੱਕ ਉੱਧਰ ਲਵਾ ਦੇਣਾ ਥੱਲੇ, ਉੱਧਰ ਲਵਾ ਕੇ ਐਂ ਚ ਬੱਚੇ ਚ ਗੇਰ ਦੇਣਾ।
ਅਸੀਂ ਵੀ ਲਾਉਣਾ ਇੱਕ ਉੱਥੇ। ਹੁਣ ਅਸੀਂ ਇੱਕ ਤਾਂ ਇੱਥੇ ਲਵਾ ਲੈਣਾ ਚੱਠੇ ਕੋਲ, ਇੱਕ ਅਸੀਂ ਗਾਹਾਂ ਲਾ ਲੈਣਾ ਉਹ ਜਿੱਥੇ ਬਿੰਦਰਾਂ ਦੇ ਪਾਣੀ ਨਿਕਲਦਾ ਉੱਥੇ ਖੇੜਾ।
ਹਾਂ ਹਾਂ, ਲਵਾ ਦੋ, ਚੰਗੇ ਰਹੋਗੇ
ਹਾਂ ਹਾਂ, ਲਵਾ ਦੇਣਾ।
ਇਹ ਵੀ। ਹਾਂ
ਤੇਰਾ ਦਿੱਕਤ ਉਹਦੀ ਦਿੱਕਤ ਹਵਾ ਦੀ ਹੁਣ।
ਹਵਾ ਜੇ ਨਾ ਨਹੀਂ ਨਾ ਸੂਟਾ ਮਾਰਦਾ ਪਿਆ ਫਿਰ
ਮੈਂ ਯਾਰ
ਹੂੰ ਹੂੰ
ਉਹ ਪੈ ਬੰਨਾ।
ਜਾਂ ਹੁਣ ਤਾਂ ਕਲਮ ਬੰਦ ਕਰਤਾ ਯਾਰ ਗੇਟ ਵਾਲ, ਉਹ ਚ ਪਾਣੀ ਨੂੰ ਮੈਂ ਧੱਕਿਆ ਪਿਆ ਇੱਕ ਜ਼ੋਰ ਨਾਲ, ਪਿੱਛੇ ਤਾਂ ਗੇਟ ਵੱਲ ਬੰਦ ਕਰਤਾ, ਪਾਣੀ ਦੇ ਪਿੱਛੇ ਹੁੰਦਾ ਹੋਣਾ ਹੀ ਹੈ, ਪਿੱਛੇ ਹਵਾ ਵਾਲਾ ਹੋਣਾ ਨਹੀਂ ਚਾਹੀਦਾ।
ਹੂੰ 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 ਹੂੰ
ਜਿਹੜੇ ਅੱਗੇ ਅੱਗੇ ਦੱਬਦੇ ਤੇ ਪੱਥਰ ਦੇ ਪੈਪ, ਤੈਨੂੰ ਦੱਸਦਾ ਮੈਂ।
ਹਾਂ
ਹੂੰ ਹੂੰ।
ਪੱਥਰ ਆਪਣੇ ਤਾਂ ਹੁਣ ਤਾਂ ਪਲਾਸਕਟ ਆ ਗਈ। ਪੱਥਰ ਦੇ ਪੈਪ ਨੂੰ ਜੇ ਆਪਾਂ ਨੇ 6 ਇੰਚੀ ਦੱਬਿਆ ਪੈਪ ਜਾਂ 8 ਇੰਚੀ ਦੱਬਿਆ, 8 ਇੰਚੀ ਉੱਪਰ ਹਵਾ ਨਿਕਲਣੇ ਨੂੰ ਰੱਖ ਦੇ ਤੇ ਐਂ ਖੜਾ ਕਰਕੇ
ਫੇਰ
ਪੂਰੀ ਹਵਾ ਨਿਕਲੇ, ਖੁੱਲੀ ਹਵਾ, ਉਹ 8 ਇੰਚੀ ਹੋ ਗਿਆ, ਹਵਾ ਵੀ ਆਰਾਮ ਨਾਲ ਨਿਕਲਣੀ ਉਹਦੀ ਤਾਂ।
ਵੀ ਹਵਾ ਨਿਕਲੇ ਵਿੱਚ, ਪੂਰੀ ਹਵਾ ਨਿਕਲਣੀ ਉਹਦੇ ਨੂੰ। ਉਹ ਮੈਂ ਪਾਣੀ ਉੱਥੇ ਘੁੰਮ ਜਾਣਾ ਵਿੱਚ ਜਿਹੜੀ ਹਵਾ ਹੋਇਆ।
ਹਾਂ ਹੁਣ ਮੈਂ 2 ਇੰਚ
ਹਾਂ, ਉਹ ਹਵਾ ਖਾਤਰੇ ਲਾਉਂਦੇ। ਹੁਣ ਕੋਈ ਹਵਾ ਨੂੰ ਲਾਉਂਦਾ ਨੀ, ਟਿੱਡਾ ਜਿਹਾ ਲਾ ਦਿੰਦੇ ਆ, ਟਿੱਡੇ ਟੁੱਡੇ ਲਾਉਂਦੇ ਆ,
ਟੱਡੇ ਟੁੱਡੇ ਕੁਛ ਨਹੀਂ ਕਰਦੇ
ਨਾ ਇਹ ਬਾਈ ਪ੍ਰੋਪਰ ਦਬਾ ਵਾਲਾ ਪੈਪ ਦੇਣਾ, ਪੈਪ
ਕਿਆ ਹਵਾ ਲਾਊਗੇ ਉਹ
ਬਾਈ।
ਉੱਪਰ ਖੜਾ ਕਰ ਦੇ,
ਹੈਂ?
2 ਇੰਚੀ ਪੈਪ ਲੈ ਆਇਆ ਮੈਂ ਖੁੱਲਾ ਡੁੱਲਾ।
ਹੇਠਾਂ ਪੈਪਾਂ ਦਬਾ ਕੇ ਹਵਾ ਛੱਡ ਦੇ ਖੁੱਲਾ ਉੱਪਰ ਨੂੰ।
ਹਾਂ
ਖੁੱਲਾ ਚਾਹੀਦਾ ਵਾਲਾ ਬਾਈ, ਫੇਰ ਨਹੀਂ
ਹਾਂ,
ਦੋ
ਮਾਰ
ਲੋੜੇ ਨਹੀਂ ਹੈਗੀ।
ਅੱਗੇ 2 ਇੰਚੀ ਲੈ ਆਇਆ ਪੈਪ ਮੈਂ ਖੁੱਲਾ ਡੁੱਲਾ ਐਨ,
ਖਾਂਦਾ ਬੰਦਾ।
ਚਾਹੀਦਾ
ਖੁੱਲਾ ਚਾਹੀਦਾ ਵਾਲਾ।
2 ਇੰਚੀ ਉੱਧਰ ਲਾ ਦੇਣਾ।
ਹੁਣ ਜਿਹੜੇ ਪੱਥਰ ਦੇ ਪੈਪ ਦੱਬੀ ਦੱਬੇ ਹੋਣਗੇ, ਜਿਹਦਾ ਮਰਜ਼ੀ ਦੇਖ ਲਈ, 6 ਇੰਚੀ ਦੇ ਪੈਪ 8 ਇੰਚੀ ਦੱਬੇ ਪਰ ਅੱਠੇ ਖੜਾ ਕਰਿਆ ਪਿਆ ਉਹਨੇ ਪੈਪ ਹਵਾ ਨੂੰ।
ਹਵਾ ਨੇ ਯਾਰ ਦੇਖ ਤੂੰ, ਪੈਪਾਂ ਨੇ ਹਵਾ ਤਾਂ ਰੋਕਣੀ ਹੈ ਨਹੀਂ, ਉਹਨੇ ਆਪਣੀ ਕੱਢੇ ਦਾ ਦੇ ਕੱਢੇ ਲਿਆ ਕੰਮ।
ਹਾਂ, ਕੱਢ ਦੇਣਾ ਹੁਣ ਪੈਪ ਪਾੜਦਾ ਉਹਨੇ ਯਾਰ,
ਆ ਪੈਪ ਪਾੜਨਾ
ਨੁਕਸਾਨ ਵਾਲਾ ਕੰਮ ਆ।
ਪੈਪ ਪਾੜ ਦੇਣਾ।
ਇਹ ਪੈਪ ਹੁਣ ਜੇ ਤੂੰ ਕਹੇ ਰੋੜੇ ਰੂੜੇ ਨਾਲ ਥੋੜੀ ਫੁੱਟਿਆ ਹੋਇਆ, ਇਹ ਹਵਾ ਨੇ ਪਾੜੇ ਹੋਏ ਪੈਪ।
ਨਹੀਂ ਨਹੀਂ, ਹਵਾ ਪਾੜਦੀ, ਚੂਸਾ ਪੈਂਦਾ ਉਹਦੇ ਨਾਲ।
ਕਿੰਨਾ ਦਾ ਪੈਪ ਪਟਿਆ ਵਾ ਯਾਰ।
ਹਾਂ
ਜਾਂ ਚੂਸਾ ਪੈਂਦਾ। ਉਹ ਚੱਠਾ ਭੰਨਤਾ।
ਉਹ ਤਾਂ ਬਣਾਤਾ ਇੱਧਰ, ਉਹ ਤਾਂ ਪੁਰਾਣਾ ਏ।
ਅੱਛਾ, ਭੰਨ ਕੇ ਬਣਾਇਆ ਹੋਣਾ ਹੈ।
ਹਾਂ ਚੱਕਣਾ ਉਹ ਵੀ ਇੱਧਰ ਅਲਝੇ ਪਏ ਆ ਯਾਰ।
ਠੀਕ ਹੈ,
ਕੱਲ ਸਾਰਾ ਦਿਨ ਪੱਟੀ ਗੇਟ ਹੋਏ, ਇੱਕ ਮੇਰੇ ਸਾਲਾ ਦਰਦ ਉੱਠ ਖੜਦਾ, ਫਿਰ ਅੱਜ ਇਹੀ ਬੁਲਾਏ ਮੈਂ।
ਠੀਕ ਹੈ। ਪਥਰੀ ਆ ਦਵਾਏ ਪੀ ਪੀ ਇੱਕ ਪਾਣੀ ਜਾਂ ਪੀਣੇ ਵਾਲਾ ਜੀ ਦਵਾਈ।
ਹਾਂ ਕੱਲ ਅੱਗੇ ਬਾਈ ਕਹੀ ਚੱਲੇ 12-1 ਵਜੇ, ਸੁਣ ਲਾ, 12-1 ਵਜੇ ਕਹੀ ਚੱਲੇ, ਦਰਦ ਉੱਠ ਖੜਿਆ।
ਹੂੰ ਹੂੰ
ਮਤਲਬ ਢੂਈ ਵਿੱਚ ਤੇ ਆਉਂਦਾ ਹੁੰਦਾ ਇਹ, ਹੁਣ ਮੈਂ ਦਵਾਈ ਜੀ ਖਾਣਾ ਉਹਦੇ ਕਰਕੇ ਹੁੰਦਾ। ਚਾਚੇ ਦਰਦ ਪੂਰਾ ਉੱਠਿਆ, ਮੈਂ ਕਹੀ ਨਹੀਂ ਛੱਡੀ ਅੱਗੇ, ਪਰ ਹੋਇਆ ਥੋੜਾ ਬਹੁਤ ਔਖਾ ਏ, ਐਵੇਂ ਕਹੀ ਜਾਵਾਂ ਮੈਂ।
ਹਾਂ,
ਹੂੰ।
ਪਰ ਦਰਦ ਨੇ ਜਦ ਦੇਖਿਆ ਵੀ ਇਹ ਟਿਕਦਾ ਤਾਂ ਹੈ ਨਹੀਂ, ਦਰਦ ਟਿਕ ਗਿਆ ਜਾਵੇ।
ਟਿਕਣਾ ਹੀ ਹੈ ਫਿਰ।
5-7 ਮਿੰਟ ਹੋਇਆ ਵਾ,
ਵਾਹ, ਅੰਬੀਆਂ ਝੜੀਆਂ ਨਹੀਂ ਹੁਣ
ਤੂੰ ਝਾੜ ਦੇ ਤੂੰ।
ਚੱਲ ਥੈਲਾ ਝੜ ਗਿਆ ਉਦਣ ਉਦਣ।
ਕਿੱਦਣ ਜਿੰਨੇ ਵੀ ਆਈ ਹੈ।
ਹਾਂ
ਇਹ ਤਾਂ ਅਸੀਂ ਪਕਾ ਰਹੇ ਹਾਂ, ਪਕਾ
10 ਦਿਨਾਂ ਦਾ ਮਾੜਾ ਜਿਹਾ ਫਿਰ ਝਾੜ ਪਾ ਲੈਂਦੇ ਜਾ ਗਿਆ ਮੈਂ ਪਾਉਣਾ ਤਾਂ
ਤੂੰ ਤਾਂ ਗਿਆ ਪਤਾ ਉੱਥੇ ਨੂੰ।
ਲੈ ਤੋੜ ਕੇ ਦੇ ਆ,
ਇਹ ਨਹੀਂ ਇਹਦੇ ਲਈ ਜਾਇਆ ਤਾਂ ਗਿਆ।
ਤੋੜ ਕੇ ਲੈ ਲੈਣੀਆਂ ਤਾਂ ਅਸੀਂ ਤਾਂ ਪਕਾ ਰਹੇ ਹਾਂ, ਵੇਟ ਕਰਦੇ ਵੀ
ਪਕਾ ਰਹੇ ਆ ਇਹ
ਇਹ ਨਹੀਂ ਪੱਕਣੀਆਂ ਨਾ ਮਿਲਣੀਆਂ ਪੱਕੀਆਂ ਵੀਆਂ।
ਕਾਹਤੋਂ ਨਹੀਂ ਮਿਲਣੀਆਂ।
ਇਹਦਾ ਨਾ ਚਾਚੇ ਦੂਆ ਇਹ ਕਰਦ ਕਰਦ ਲਿਆਉਣੀ ਪੈਣੀ ਸਾਨੂੰ ਇੱਕ, ਐ ਕੱਟ ਕੇ ਖਾਣੇ ਵਾਲਾ ਹੈ।
ਅੱਛਾ, ਹਾਂ ਹਾਂ, ਠੀਕ ਹੈ। ਇੱਕ ਨੇਰੀ ਹੋਰ ਆਉਣ ਦੇ, ਇਹ ਤਾਂ ਵੱਢ ਕੇ ਬੰਦੇ ਪਾਉਣਾ ਪੈਣਾ ਪੱਤ ਮਲ ਚ।
ਹਾਂ
ਨਾ ਨਾ, ਅੰਬ ਘੱਟ ਬਹੁਤ ਗਿਆ, ਸਾਰਾ ਗਿਰ ਗਿਆ।
ਗਿਰ ਗਿਆ ਸਾਰਾ ਯਾਰ।
ਅੰਬ ਉਧਰ ਲੱਗਿਆ ਤਾਂ ਬਹੁਤ ਝੜ ਗਿਆ ਬਹੁਤ ਹੋਣਾ ਹਨਾ।
ਤੁਹਾਨੂੰ ਦੱਸਦਾ ਫੀਡ ਵਾਲਾ ਥੈਲਾ ਲੈ ਕੇ ਇੱਕ ਦਿਨ।
ਚਾ ਬਹੁਤ ਝੜ ਗਿਆ ਉਹ ਯਾਰ, ਇਹਦਾ
ਵਾਹ ਫੇਰ
ਹਾਂ ਤੀ ਇੱਥੇ ਵੀ ਰਿਹਾ
ਤੀਆ ਹਿੱਸਾ ਵੀ ਨਹੀਂ ਰਿਹਾ ਹੀ, ਪਰ ਇੰਨਾ ਅੰਬ ਝੜਿਆ ਉਹਦੇ ਪਿਆ ਅੰਬ, ਉਹ ਅੰਬੀ ਚੱਕ ਕੇ ਦੇਖ ਖਾ ਕੇ
ਚੱਲ ਹੁਣ ਮੈਂ ਨੇਰੀ ਫੇਰ ਆ ਜਾਵੇ ਇੱਕ ਵਾਰੀ, ਮੇਰੇ ਜੋਗੇ ਹੋ ਜਾਣ, ਚਾਰ ਜੋਗੇ, ਮੇਰੇ ਚਾਰ ਜੋਗੇ ਹੋ ਜਾਣ।
ਉਹ ਤਾਂ ਉਹਦੀ ਆ, ਖਰਾਬ ਆ ਉਹ ਤਾਂ
ਕਿਹੜੀ ਸੁੱਕ ਕੇ ਝੜੀ ਵੀ ਉਹਦਾ
ਖਰਾਬ ਹੋ ਗਈ ਹੇਠਾਂ ਜਿਹੜੀ।
ਨਾ ਸੁੱਕ ਕੇ ਨਹੀਂ, ਉਹ ਖਾਧੀ ਹੋਈ ਤੋਤੇ ਨੇ।
ਮੱਤ ਸੁੱਕ ਕੇ ਗਈ ਹੋਈ ਵੀ ਆ।
ਹਾਂ
ਅੰਬ ਬਹੁਤ ਬੜਾ ਮਿੱਤਰਾ।
ਅੰਬ ਦਾ ਇਹ ਹੁਣ ਗਰੋਥ ਹੋਣੀ ਐ ਇਹਦੀ, ਦੇਖੀ ਆ ਤੂੰ।
ਕਰਦੇ ਆ ਇਹਦਾ ਵੀ ਕੁਛ ਹੋਰ। ਇੱਕ ਆਹ ਦੇਖ ਲੈ, ਨਸਲ ਨਸਲ ਦਾ ਫਰਕ ਆ।
ਕਿਆ ਕਰਨਾ
ਉਹ ਵੀ ਅੰਬ ਆ।
ਉਹ ਬਰੀਕ, ਉਹ ਦੂਆ ਚੁੱਪਣ ਵਾਲਾ
ਉਸ ਬਾਅਦ ਦੂਆ ਗੁਠਲੀ ਛੋਟੀ ਜੀ,
ਉਹ ਐਡਾ ਕਾ ਐਡੀ ਗੁਠਲੀ ਉਹ ਐ ਬਸ।
ਬਰੀਕ ਅੰਬ। ਹਾਂ,
ਜਿੱਦਾਂ ਅੰਬ ਉੱਡੇ ਗੁਠਲੀ ਸਾਡੇ ਚ ਪਾਊਡਰ
ਹਾਂ
ਅੰਬ ਥੋੜੀ ਗੁਠਲੀ ਆ ਫਿਰ ਉਹ।
ਦਿਖਾ ਇੱਕ,
ਹਾਂ, ਗੁਠਲੀ ਵਾਲਾ ਚਾਰ ਪਿਆ।
ਇਹ ਅੰਬ ਤਾਂ ਆਹ
ਜਿੱਦਾਂ ਅੰਬ ਉੱਡੇ ਗੁਠਲੀ, ਉਹਦਾ ਬੱਕ ਸਵਾਦ, ਉਹਦਾ ਬੱਕ ਦੇਖੀ ਕਿੰਨੇ ਸਵਾਦ ਹੋਣਾ।
ਜੇ ਭਾਈ ਗੁਠਲੀ ਵਾਲਾ ਚਾਰ ਪਾਉਣਾ, ਉਹ ਤੂੰ ਐਂ ਕਰ ਚਾਚੇ, ਜੇ ਗੁਠਲੀ ਵਾਲਾ ਪਾਉਣਾ ਉਹ ਲੈ ਜਾ।
ਹਾਂ ਕਿਹੜਾ? ਆਹ ਆਹ ਚੱਲ ਦੇਖਦਾ ਕਿਤੇ ਨੇ ਦੁਪਹਿਰੇ ਜੀ ਇਹਨੂੰ।
ਹਾਂ ਹਾਂ,
ਲੈ ਆ, ਥੋੜੇ ਬਹੁਤਾ ਲੈ ਆ, ਆਹ ਮਾ ਮੋਟਾ ਲੈ ਲਾ।
ਨਹੀਂ ਇਹ ਨਹੀਂ
ਇਹ ਮਿੱਠਾ ਅਚਾਰ ਵਾਲਾ ਹੈ ਨਹੀਂ ਯਾਰ।
ਓਏ ਇਹਦੇ ਪਤਾ ਰਾਤ ਨੂੰ ਆਉਣਾ ਪੈਣਾ, ਮੱਥੇ ਵਾਲੀ ਬੈਟਰੀ ਲਾ ਕੇ ਫੇਰ ਆਉਣਾ ਪੈਣਾ।
ਚਾਚੇ, ਤੂੰ ਦਿਨ ਚ ਤੋੜ ਲਾ ਯਾਰ, ਹੱਦ ਹੋ ਗਈ ਤੇਰੀ।
ਕਹਿੰਦਾ ਨਹੀਂ ਇਹ ਨਹੀਂ।
ਨਾ ਨਾ,
ਚਾਚੇ ਤੂੰ ਦਿਨ ਚ ਤੋੜ ਲਾ ਯਾਰ, ਹੱਦ ਹੋ ਗਈ।
ਔਰ ਇਹ ਮਿੱਠਾ ਚ ਅੰਬ ਇਹ
ਹਾਂ
ਚੱਲ ਇਹ ਕਾਹਨੂੰ ਖਾ ਤੋਂ ਚਾਰ ਮਾ ਪਾਉਣਾ।
ਨਾ, ਇਹਦਾ ਤੇ ਬਾਹ ਨਾ ਲੈ ਜਾ ਤੋੜ, ਕਿੱਥੇ ਗਿਆ?
ਨਾ ਨਾ ਨਾ,
ਕੌਣ ਰੋਕਣ ਲੱਗਾ ਤੈਨੂੰ? ਹੱਦ ਹੋ ਗਈ।
ਹੱਦ ਹੋ ਗਈ ਚਾਚੇ, ਤਾਂ ਉਹੀ ਗੱਲ ਕਰਦੇ ਅੱਡ ਹੋਣੇ ਤਾਂ ਅੱਡ ਹੋਣੇ ਵਾਲੀ ਗੱਲ ਕਰ, ਅੱਡ ਹੋਣੇ ਵਾਲੀ
ਤੈਨੂੰ ਕੋਈ ਰੋਕ ਕੇ ਦਿਖਾਵੇ ਤਾਂ ਮੈਂ ਬੈਠਾ। ਆਪਾਂ ਸਾਰੇ ਤੋੜ ਲੈਣੇ ਆਪਾਂ ਇਹ
ਮੈਂ ਕਹਿੰਦਾ ਵੀ ਰਾਤ ਨੂੰ ਲਿਆਉਂਗੇ ਤੋੜ ਕੇ।
ਗੱਲ ਕਰਦੇ ਤੂੰ ਤਾਂ ਅੱਡ ਹੋਣੇ ਵਾਲੀ ਗੱਲ ਕਰਦੇ ਰਾਤ ਜਾ ਲਿਆ ਯਾਰ,
ਹੈ। ਤੂੰ ਦਿਨ ਮਾ ਤੋੜ, ਤੂੰ ਹੁਣੀ ਜਾ, ਹੁਣੀ ਲੈ ਥੈਲਾ ਜਾ, ਲੈ
ਨਾ ਉਹ ਭਾਈ ਹਲੇ
ਕਿਆ ਯਾਰ ਤੈਂ ਹੱਦ ਹੋ ਗਈ ਚਾਚੇ।
ਲੈ, ਕਿੱਥੇ ਲੈ ਤੇਰੇ ਭਰੀ ਹੋਣੀ ਆ।
ਹਲੇ ਨਹੀਂ, ਹਲੇ ਨਹੀਂ ਕੰਮ ਹੈ।
ਹਾਂ, ਅਚਾਰੇ ਆ ਪਾ ਕੇ ਮੈਨੂੰ ਅੱਧਾ ਦੇ ਦੀ।
ਹਾਂ ਪਾ ਦੂੰਗਾ, ਕੋਈ ਗੱਲ ਨਹੀਂ।
ਹੁਣ ਹੁਣ
ਪਾ ਕੇ ਭਾਈ ਬੰਦੇ ਦੀ ਅੱਧਾ ਕੁ।
ਗੜਾਸਾ ਹੀ ਘਮਾਉਣਾ, ਚਟਣੀ ਦਾ ਔਖਾ ਹੈ, ਅਚਾਰ ਦਾ ਗੜਾਸਾ ਹੀ ਘਮਾਉਣਾ।
ਹਾਂ,
ਓਏ ਇਹ ਚਟਨੀ ਵਾਲਾ ਅੰਬ ਆ, ਇਹ ਅਚਾਰ ਵਾਲਾ ਅੰਬ ਦਾ ਕੌੜਾ ਹੁੰਦਾ ਉਹ, ਇਹਦਾ ਮਿੱਠਾ ਪਿਆ।
ਇਹ ਮਿੱਠੀ ਚਟਣੀ, ਇਹਦੀ ਮਿੱਠੀ ਚਟਣੀ ਬਣਨੀ ਜ਼ਿਆਦਾ ਨਾ।
ਜਿਹੜਾ ਅੰਬ ਆਹ ਟਾਈਮ ਮਿੱਠਾ ਹੋਵੇ ਖਾਣ ਨੂੰ ਦੇਖ ਲੱਗਿਆ ਹੋਊਗਾ ਉਹ।
ਹਾਂ ਕੱਚਾ ਹੀ।
ਕੱਚਾ ਹੀ।
ਬਾਕੀ ਜਗਦੀਪ ਸਿੰਘ ਪਹੁੰਚ ਚੁੱਕੇ ਨੇ।
ਉਹ ਚਾਰ ਪਾਤਾ
ਜੱਗਾ ਜੀ ਪਹੁੰਚ ਗਏ ਨੇ ਭਾਈ।
ਸਤਿ ਸ੍ਰੀ ਅਕਾਲ ਜੀ।
ਉਹਦੇ ਕਿ
ਠੀਕ ਹੈ ਜੀ, ਫੋਨ ਆਇਆ ਬੰਦੇ ਦਾ।
ਕਿਹਦਾ ਹੋ ਗਿਆ ਸੌਦਾ?
ਲੈ ਜਾ ਭਾਈ। ਹਾਂ ਹਾਂ,
ਸੌਦਾ ਆਪਣਾ ਹੋਇਆ ਵੀ ਅੰਬੀਆਂ ਚ ਤੇਰੇ ਨਾਲ ਮੈਂ ਤੜਾਉਂਗਾ, ਤੈਂ ਮੈਨੂੰ ਅੱਧਾ ਦੀ ਅੱਧਾ ਚਾਰ ਦੇਣਾ।
ਹੂੰ ਬਸ ਠੀਕ ਹੈ, ਠੀਕ ਹੈ,
ਅੱਧਾ ਚਾਰ ਨਹੀਂ, ਇੱਕੋ ਇੱਕੋ ਦੇ ਦੀ ਬਸ।
ਮੈਨੂੰ ਵੀ ਦੇ ਦਿਓ, ਮੈਂ ਵੀ ਚੜਾ ਦੂੰਗਾ।
ਪਰ ਤੂੰ ਮੰਨ ਜਾ।
ਕਿੱਥੇ ਤੇ ਤੋੜਨੀ ਆ?
ਮਰਤਮਾਨ ਭਰ ਲਈ।
ਬਸ ਠੀਕ ਹੈ, ਜਿੱਥੇ
ਕਿੱਥੇ ਤੋੜਨੀ ਆ?
ਹਵਾ ਚ ਉੜਨੀ ਇਹਨਾਂ ਨੇ
ਮਰਜ਼ੀ ਤੋੜੀ ਹੁਣ
ਨਹੀਂ ਚੜਾ ਦੂੰਗਾ, ਮੇਰਾ ਹਿੱਸਾ ਵੀ ਰੱਖਿਓ ਵਿੱਚ ਫਿਰ,
ਨਾ। ਫਿਰ ਮੇਰਾ ਵੀ ਬੈਨੀਫਿਟ ਦੱਸ ਦੋ ਮਾੜਾ ਜਿਹਾ।
ਨਾ।
ਤੈਨੂੰ ਦੁਆਵਾਂ ਦਊਂਗੇ,
ਮੇਰਾ ਹਿੱਸਾ ਵੀ ਰੱਖਿਓ ਵਿੱਚ।
ਨਾ ਮੇਰਾ ਬੈਨੀਫਿਟ ਕਿਆ ਹੋਊਗਾ?
ਤੈਨੂੰ ਦੁਆਵਾਂ ਦਊਂਗੇ ਯਾਰ।
ਤੇਰਾ ਬੈਨੀਫਿਟ ਤੇਰਾ ਤਾਂ ਆਹੀ ਆ, ਤੂੰ ਰਾਖੀ ਬੈਠਾ ਰਿਹਾ ਬੜੰਬ ਦੀ।
ਜਿਹੜੀਆਂ ਅਚਾਰ ਖਾਦਾ ਦੁਆਵਾਂ ਨੀ ਦੇਣੀਆਂ ਕਰ।
ਆ ਰਾਖੀ ਰਾਖੀ ਆਉਂਦੇ ਬਿਠਾ ਲਿਆ ਹੋਇਆ ਆਉਂਦੇ।
ਆਹ ਮੂੰਹ ਉਧਰ ਨੂੰ ਦਾ
ਇਹਦਾ ਹੁਣ ਡਲਾ ਪੈਣਾ, ਇਹਦਾ ਡਲਾ ਪੈਣਾ ਭੈੜੀ ਖਾਣਾ ਜਾ ਕੇ ਰਾਖੀ ਵਾਲੇ ਦਾ।
ਉਹ ਕਾਹਨੂੰ ਯਾਰ, ਉਹ ਗਰਮੀ ਬਹੁਤ ਆ, ਗਰਮੀ ਦਾ ਕੁੱਟਿਆ ਹੋਇਆ।
ਚਾਚੇ ਇਹਨੇ ਤਾਂ ਇਹ ਤਾਂ ਥੱਲੇ ਭਰ ਲੈ ਗਿਆ ਬਹੁਤ, ਇਹਨੇ ਤਾਂ ਪਾ ਲਿਆ ਚਾਰ।
ਇੱਕ ਭਰਿਆ ਬਾਈ, ਬਾਈ ਦੇਖ ਓ
ਨਹੀਂ, ਇੱਕ ਇੱਕ ਨਹੀਂ, ਦੋ ਤਿੰਨ ਲੇਗਾ ਵੀ ਭਰ ਕੇ।
ਹਾਂ, ਦੋ ਤਿੰਨ ਨੇਰੀਆਂ
ਯਾਰ, ਇਹ ਚੀਜ਼ ਦਾ
ਤੇ ਤੂੰ ਉਰੇ ਬੈਠਾ, ਮੈਂ ਵੀ ਉਰੇ
ਆ ਗਈਆਂ,
ਉਹ ਕਹਿੰਦਾ ਮੰਡੀ ਨੂੰ ਲੈ ਗਿਆ, ਮੰਡੀ
ਬੈਠਾ।
ਇਹ
ਨੂੰ ਤੇ ਦੋ ਤਿੰਨ ਤੇ ਮੰਡੀ ਗਿਆ ਆਪਣਾ।
ਕੁਝ ਨਹੀਂ ਪਤਾ ਹੈਗਾ।
ਨਾ, ਦੋ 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 ਲੈ ਗਿਆ, ਦੋ ਲੈ ਗਿਆ ਥੱਲੇ,
ਇਹ ਚੀਜ਼ ਦਾ ਕਿਆ ਝੂਠ ਬੋਲਣਾ ਯਾਰ। ਨਹੀਂ ਨਹੀਂ
ਦੋ ਹੀ ਲੱਗਾ
ਦੋ ਲੈ ਗਿਆ।
ਨੇਰੀਆਂ ਕਿੰਨੀਆਂ ਆ ਲਈਆਂ ਇਹ ਦੱਸ ਪਹਿਲਾਂ।
ਹੈ
ਉਨੀਆਂ ਲੈ ਗਿਆ, ਉਹਨੇ ਥੱਲੇ ਲੈ ਗਿਆ।
ਜਿੰਨੀਆਂ ਨੇਰੀਆਂ ਉਹਨੇ ਥੱਲੇ, ਦੋ ਨੇਰੀਆਂ, ਦੋ ਥੱਲੇ।
ਇਹਨੇ ਏਰੀਆ ਮੇਰੇ ਪਿੱਛੇ ਤੇ ਆਈ ਆ।
ਲੈ ਵੀ ਦੋ ਆ, ਦੋ ਥੈਲੇ ਆ, ਦੱਸ ਵੀ ਦੋ ਥੈਲੇ ਭਾਈ।
ਹਾਂ,
ਨਹੀਂ ਨਹੀਂ ਅੱਗੇ
ਦੋ ਥੱਲੇ ਵਾਹ
ਦੋ ਆ, ਇੱਕ ਤੂੰ
ਜੇ ਹੁੰਦੇ ਮੈਂ
ਉਹ ਮੇਰੀ ਗੱਲ ਸੁਣ ਲੈ
ਲੈ ਗਿਆ, ਇੱਕ ਤੇ ਡੈਡੀ ਲੈ ਗਿਆ।
ਵਾਹ।
ਤੈਨੂੰ ਇਹ ਵੀ ਦੱਸ ਦਿੰਦਾ ਮੈਂ
ਵੀਰੇ, ਮੈਂ ਤਾਂ ਕੋਈ ਲੈ ਕੇ ਹੀ ਨਹੀਂ, ਮੈਂ ਤਾਂ ਵਜਨ ਬੰਦ ਕਰਿਆ ਹੋਇਆ।
ਭਾਈ, ਇਹ ਚਾਰ ਪਿਆ ਇਹਦਾ ਬਹੁਤ ਕੰਮ ਦਾ ਅੰਬ ਦਾ। ਹੈਲੋ,
ਮੈਂ ਨਹੀਂ
ਬਈ ਇਹਦੇ ਵਜਨ ਤੇ ਪਹਿਲਾਂ ਦੀ ਗੱਲ ਆ। ਇੱਕ ਤੂੰ ਮੇਰੇ ਸਾਹਮਣੇ ਇਕੱਠੇ ਕਰੀਦਾ, ਤੂੰ ਲੈ ਗਿਆ
ਉਹ ਥੈਲਾ ਤਾਂ
ਹੋਰ ਕਿਆ ਦਾ।
ਜਿੱਦਣ ਦਾ ਆਈ ਥੋੜੀ ਢੇਰੀ,
ਝੋਲਾ, ਚੱਲ ਉਹ ਝੋਲਾ ਦਾ ਝੋਲਾ ਇੰਨਾ ਵੀ ਤਾਂ ਮੈਂ ਉਹ
ਹਾਂ ਹਟ
ਓ ਗੱਗੇ ਮੇਰੀ
ਝੋਲਾ ਤਾਂ
ਜਾ, ਇੱਧਰ ਸੁਣ।
ਸੁਣ ਲੈ ਹੁਣ, ਜਿੱਦਣ ਤਾਂ ਆਈ ਥੋੜੀ ਢੇਰੀ ਉੱਤੋਂ ਦਾ ਚਾਚੇ ਕਹਿੰਦਾ ਆ ਜਾ ਅੰਬੇ ਲੈ ਜਾ ਚੱਕ ਕੇ, ਖੜੀ 20 30 ਜਿਹੜੀ ਹੈਗੀ ਨੇ 40 ਕੇ ਥੱਲੇ ਤੇ ਜਿਹੜੀ ਚਾਰ ਬਹੁਤ ਕੰਮ ਦਾ ਬਣਿਆ ਬਾਈ।
ਉਦੋਂ। ਹਾਂ,
ਕਾਹਨੂੰ ਕਹਿੰਦਾ ਯਾਰ ਇਹ ਵਧੀਆ ਪਾਤਾ ਮੈਂ
ਅੱਛਾ, ਤੈਂ ਪਾ ਲਿਆ ਫਿਰ, ਤੂੰ ਫੇਰ ਭਾਲੀ ਨਾ ਹੋਰ ਚਾਰ ਚਾਰ ਨੂੰ।
ਉਹਦੇ ਲੈ ਗਿਆ ਮੈਂ ਇੰਨੀ ਕੁ ਡੋਲੀ ਜੀ ਨਾਲ, ਇੰਨੀ ਤਾਂ ਸਾਲੇ ਭਈਏ ਲੈ ਜਾਂਦੇ, ਤੂੰ ਤਿੰਨ ਵਾਰੀ ਰੋਟੀ ਮੈਂ ਹਾਜ਼ਰੀਆਂ ਚੱਲ ਜਾਂਦੀ।
ਉਹ ਇਹ ਕਦੇ 5 ਸਾਲ ਬਾਅਦ ਲਾਦਾ ਖਾਣ ਲੈ ਜੋ ਨਹੀਂ ਲੱਗੀਆਂ।
ਉਹ ਭਈਏ ਭੁਈਏ ਬਹੁਤ ਲੈ ਜਾਂਦੇ ਆ।
ਭਈਏ ਲੈ ਜਾਂਦੇ ਜ਼ਿਆਦਾ ਜ਼ਿਆਦਾ।
ਉਹ ਮਾਸੜ ਦੇ ਬਹੁਤ ਤੂੰ ਤੋੜੀ ਸੀ।
ਕਿਤੇ
ਉਹ ਮਾਸੜ ਦੇ ਚਾਰ ਬਹੁਤ ਅੰਬੀਆਂ ਬਹੁਤ ਆ।
ਉਹਨਾਂ ਦੇ ਘੱਟ ਆ ਉਹਨਾਂ ਦੇ।
ਉਹ ਅੰਬੀ ਚਾਰ ਵਾਲੀ ਆ ਜਿਹੜੀ, ਉਹ ਮਾਸੜ ਵਾਲੀ ਆ।
ਕਿਹੜੀ ਮਸਲਾ ਵਾਲੀ ਲੈ, ਉਹ ਤਾਂ ਦੇਖਦੇ ਰਹਿੰਦੇ ਵੀ ਕਦ ਗਿਰੇ ਉੱਪਰ ਤੇ।
ਨਾ ਮੈਂ ਦੱਸਦਾ ਵੀ ਇਹ ਤਾਂ ਮਿੱਠਾ, ਉਹ ਆ ਅੰਬੀ ਚਾਰ ਵਾਲੀ ਪ੍ਰੋਪਰ।
ਕਹਿੰਦਾ ਕੱਚੀ ਨਹੀਂ ਖਾਈ
ਨਹੀਂ ਨਹੀਂ, ਅੰਬ ਅਚਾਰ ਇਹਦਾ ਵੀ ਬਹੁਤ ਟੌਪ ਦਾ ਬਣਿਆ।
ਮੰਨ ਤੂੰ ਨਾ ਮੰਨ ਵੀ ਉਹ ਅੰਬੀ ਚਾਰ ਵਾਲੀ ਹੈ।
ਅਚਾਰ ਵਾਲੀ ਹੁੰਦੀ ਖੱਟੀ ਅੰਬੀ।
ਉਹ ਖੱਟੀ ਹੈ, ਇਹ ਹੈਗੀ ਮਿੱਠੀ।
ਇਹ ਬਾਈ ਮੈਨੂੰ ਇਹ ਚਾਚਾ ਇਹਦਾ ਲੇਜ਼ਰ ਮਾਰਨ ਉਰੇ
ਚਟਨੀ ਬਣਾਈ ਦੀ, ਦੇਖੀ ਸਵਾਦ ਬਣਦੀ।
ਹਾਂ
ਹੈ, ਮੈਨੂੰ ਨਹੀਂ ਤਾਂ ਪਤਾ ਗਿਰੀਆਂ ਹੋਈਆਂ। ਆਹੀ ਗਲਤੀ ਅੱਜ।
ਹਾਂ ਹਾਂ,
ਉਹ ਯਾਰ ਮੈਨੂੰ ਯਾਦ ਆ, ਤੂੰ ਇੱਕ ਲੈ ਗਿਆ ਤਾਂ ਇੱਕ ਵਾਰ ਨੇਰੀ ਬਹੁਤ ਆਈ ਤੇ ਮੀਂਹ ਪਿਆ, ਫਿਰ ਤੂੰ ਦੋ ਦੋ ਡੈਡੀ ਲੈ ਜਾ ਕੇ ਲੈ ਗਿਆ ਔਰ ਤੇ ਝੋਲਾ,
ਹਾਂ
ਇੱਕ ਦਿਨ ਥੈਲਾ ਮੂੰਹ ਬੰਨ ਮੈਂ ਥੈਲਾ ਲੈ ਕੇ ਗਏ ਇੱਕ ਦਿਨ।
ਥੈਲਾ ਨਹੀਂ ਹੈਗਾ ਝੋਲਾ ਦਾ ਪਰ ਬਾਬੇ ਉਹੀ ਉਦਣ ਆ।
ਕੌਣ?
ਇਹ ਆਪੇ ਕਹਿੰਦਾ ਤਾਂ, ਤੂੰ ਕਹਿੰਦਾ ਥੈਲਾ ਭਾਰੇ ਹੋ ਗਿਆ, ਕਹਿੰਦਾ ਆਪੇ ਦੱਸਦਾ ਤਾ।
ਉਹ ਬਾਈ ਹੋ ਗਏ ਹੁਣੇ ਦੋ ਥੈਲੇ।
ਉਹ ਹੋਣੇ ਅੰਬੀ ਬਹੁਤ ਹੀ ਰਹਿ ਕਿਹੜੀ ਗਈ ਅੰਬੀ ਉੱਪਰ।
ਹਾਂ, ਰਹਿ ਕਿਹੜੀ ਗਈ?
ਅੰਬੀ ਬਾਈ ਦੀ ਐਸਾ ਇਹ ਕਿ ਕਰੀ ਗਿਆ।
ਹਾਂ,
ਇੱਕ ਅੰਬੀ
ਜਦ
ਹੋਰ ਕਿੱਥੇ?
ਭਾਰੀ ਹੈ ਨੇਰੀ ਮਾਰੀ ਜਾਈ ਥੱਲੇ ਗਿਰਨਾ।
ਅੱਜ ਇਸ ਤਰ੍ਹਾਂ ਰੱਖੀ ਕਰਦੇ ਰਹਿ ਗਏ ਯਾਰ।
ਹੋਰ ਰਾਖੀ ਮੈਂ ਮਿੰਜਾ ਲਿਆਂਦਾ, ਦੋ ਤਾਂ ਮਿੰਜੇ ਤੋੜ ਤੇ ਟੁੱਟੇ ਜਾਓ ਪਿਆ ਰਾਖੀ ਕਰਦੇ ਤਾਂ ਦੇਖੋ ਟੁੱਟਿਆ ਪਿਆ।
ਅੱਜ ਲਿਆ ਥੈਲਾ ਲਿਆ ਤੂੰ ਅੰਬ ਤੋੜੀਆਂ, ਥੈਲਾ ਲਿਆ ਤੂੰ, ਉਹਦੇ ਮੰਜਾ ਵੀ ਤੋੜਦਾ ਸਾਡਾ ਭਾਈ ਆ ਤੇ।
ਆ ਦੋ ਮਿੰਜੇ ਤੋੜ ਤੇ ਸਾਲੇ।
ਸਾਨੂੰ ਅੰਬ ਵਾਲੀ ਮੋਟਰ ਹੋਰ ਦੇਖਣੀ ਪੈਣੀ ਆ ਹੁਣ।
ਹਾਂ ਦੇਖੀ ਵੀ ਦੀ ਪਹਿਲਾਂ ਕਾਲੇ ਵਾਲੀ ਹੈ, ਅੰਬੇ ਲੱਗਿਆ ਉਹ ਕੋਈ
ਉਹ ਚਾਚੇ ਅੰਬ ਵਾਲੀ ਗਾਹਾਂ ਨੂੰ ਮੋਟਰ ਹੋਰ ਦੇਖਣੀ ਪੈਣੀ ਆ।
ਉਹਨੂੰ
ਕਾਲੇ ਬਾਲ।
ਮੈਨੂੰ ਲੱਗਦਾ ਗਾਹ ਨਹੀਂ ਵੀ ਲੱਗਣਾ।
ਕਾਲਿਆ ਹੀ ਅੰਬ ਹੀ ਲੱਗਿਆ।
ਹਾਂ,
ਜਿਹਦੇ ਥੱਲੇ ਮੈਂ ਇਹਨਾਂ ਨੂੰ ਮੁੜ ਕੇ ਬਈ ਲੱਗਦਾ,
ਮੁੜ ਕੇ ਅੰਬੇ ਲਾਏ
ਉਹ ਉੱਥੇ ਬੈਠਦੇ ਆ ਉੱਥੇ ਵੀ ਲੱਗਦਾ, ਫਿਰ ਕਾਲੇ ਵਾਲੇ ਥੱਲੇ ਬੈਠਦੇ ਉੱਥੇ ਵੀ ਲੱਗਦਾ, ਐ ਨੀ ਲੱਗਦਾ।
ਉਹਦੇ
ਹੁਣ ਉਰੇ ਬਹਿਣ ਲੱਗ ਗਏ।
ਕਿਤੇ ਗਾਹਾਂ ਨੂੰ ਇਹਨੂੰ ਵੀ ਨਾ ਲੱਗੇ ਹੈ।
ਕੋਈ ਨਹੀਂ ਗਾਹ ਨੂੰ ਉਹ ਥੱਲੇ ਬਣਾ ਦਾਣੇ
ਇਹ ਜਿਹਾ ਪੈੜਾ ਇਹਨਾਂ ਦਾ ਇਹ ਜਾਏ ਕਿਤੇ।
ਨਹੀਂ ਨਹੀਂ, ਇਹ ਤਾਂ ਚਲੋ ਕੁਦਰਤੀ ਹੋ ਜਾਂਦਾ।
ਐ ਕੀ ਗੱਲ
ਉਹ ਅੰਬ ਦਾ ਇੱਕ ਸਾਲ ਹੋਏ ਵੇ ਸਾਲੇ ਸਾਰੇ ਕੀ ਕਿਸਾ ਕੋਈ ਸੀ।
ਲੈ, ਆਹ ਅੰਬ ਹਰੇਕ ਸਾਲ ਚੱਲੂਗਾ, ਦੇਖੀ ਤੂੰ।
ਇਹਦਾ ਪਰਤੱਖ ਕੱਢਿਆ ਪਿਆ ਸੀ
ਉਹ ਹੈ ਜਿਹੜੀ ਅਸੀਂ ਚੱਲੀਆਂ ਲਈ ਠੇਕੇ ਪਰ ਜ਼ਮੀਨ ਆਪਾਂ ਨੇ ਪਹਿਲੇ ਸਾਲ ਕਿੰਨੇ ਅੰਬ ਖਾਦੇ, ਉਹਦੇ ਮੁੜ ਕੇ ਬਾਅਦ ਉਹਦੇ ਲੱਗੇ ਨਹੀਂ,
ਅੰਬ, ਹਾਂ ਉਹ ਵੀ
ਬਾਈ, ਫੇਰ ਕੁਝ ਵੀ ਹੋ ਸਕਦਾ।
ਉਹਦੇ ਪਰ ਵੀ ਲੱਗੇ, ਉਹਦੇ ਪਰ ਵੀ ਲੱਗੇ। ਸੱਚੀ ਗੱਲ ਆ, ਦਿਖਾ ਦੂੰਗਾ।
ਹਾਂ ਮੈਂ ਪਰਛਾਵਾਂ ਦੇਖੋ ਕਿਹਦਾ ਮਾੜਾ
2 ਸਾਲ ਹੋ ਗਏ ਲੱਗੇ ਨਹੀਂ। ਪਹਿਲੇ ਸਾਲੇ ਲੱਗੇ,
ਇੱਕ ਸਾਲ ਬਹੁਤ ਅੰਬ ਲੱਗਿਆ ਸੀ, ਅਸੀਂ ਬਹੁਤ ਖੇਲੇ ਸੀ
ਪਹਿਲੇ ਸਾਲੇ ਲੱਗਿਆ ਰਜਾਬ ਤੇ। ਐਡੀ ਇੰਨੀ
ਹਾਂ
ਰਜਾਤ ਤੇ ਨਹੀਂ ਅੰਬੀ ਲੈ ਬਹੁਤ ਚੱਲਿਆ ਕੰਮ ਉੱਥੇ।
ਵਧੀਆ ਅੰਬੀ ਸੀ ਉਹਦੀ, ਬੜੀ ਅੰਬੀ। ਹਾਂ, ਇਹ ਪਿਛਲੇ ਸਾਲ ਵੀ ਨਹੀਂ, ਐਕਟੀ ਵੀ ਨਹੀਂ।
ਨਹੀਂ ਸੋ ਹੈ ਨਹੀਂ ਹੁਣ। ਉਹ ਕਾਲਾ ਉੱਪਰ ਦੇਖੀ ਜਾਂਦਾ ਸਾਲੇ ਅੰਬੀ ਲੱਗੀ ਹੈ ਨਾ ਇਸੋ।
ਡੁੰਮਣਾ ਲੱਗਿਆ ਪਿਆ ਅੰਬੀਆਂ ਜਗ੍ਹਾ।
ਮਾ ਡੂਮਣਾ ਤਾਂ ਲੱਗਿਆ ਵਾ, ਅੰਬੀ ਨੀ ਲੱਗੀ।
ਚਲ ਕੁਛ ਤਾਂ ਲੱਗਿਆ ਵਾ ਕਹਿ ਦਾਤਾ ਨਹੀਂ ਖਾਲੀ ਗਿਆ।
ਹਾਂ ਡੂਮਣਾ ਤਾਂ ਹੈਗਾ।
ਕਹਿੰਦਾ ਚੱਲ ਫਿਰ ਸਿਆਲ ਵਿੱਚ ਸ਼ਾਇਦ ਉਹ ਕਰੂੰਗੇ।
ਹਾਂ
ਮੈਂ ਲੈ ਇੱਥੇ ਵੀ ਕਿਉਂ ਕਰਦਾ ਏ ਸ਼ਾਇਦ।
ਚੱਲ ਠੀਕ ਹੈ ਯਾਰ,
ਚਲੋ ਬਾਈ ਕਾਲੇ ਨੂੰ ਵਧਾਈਆਂ ਹਾਲਾਂ ਦੀਆਂ ਨਾਲੇ।
ਹਾਂ ਚੰਗਾ ਜੀ।
ਦੇਖੇ ਨਹੀਂ ਹਾਲ ਹਲੇ, ਜਾ ਕੇ ਦੇਖਦੇ ਆ।
ਹੈਂ, ਮੈਂ ਵੀਡੀਓ 'ਚ ਦੇਖੇ ਆ।
ਉਹ ਪਾ ਕੇ ਦੇਖ ਲਿਆ ਹੁਣ ਘੜੀ ਘੜੀ ਨਾਲੋਂ।
ਹਾਂ
ਕਾਲਾ ਆਏ ਨਹੀਂ ਨਾ ਫੋਨ ਕਰਿਆ ਦੱਸ ਕਾਲੇ ਨੇ ਵੀ ਦੱਸਿਆ ਵੀ ਨਹੀਂ ਲਿਆਂਦੇ ਫਾਲੇ, ਮੈਂ ਦੱਸ ਲੈ ਨਹੀਂ
ਹਾਂ ਹਾਂ
ਵੀ ਆ ਲੱਡੂ ਖਾ ਲਓ।
ਆਪਾਂ ਜੀ ਆਪਾਂ ਤਾਂ ਬਾਬਾ ਫੋਨ ਕਰਦੇ, ਆਜੋ ਭਾਈ ਆਜੋ।
ਹਾਂ
ਕਾਲਾ ਚੁੱਪ ਚਾਪ ਟੈਸਟ ਵੀ ਮਰ ਗਿਆ,
ਹਾਂ ਸਭ ਕੁ ਮਰ ਗਿਆ।
ਉਹ ਗੰਨਾ ਨਾ ਆਲੇ ਦੁਆਲੇ ਆਪਾਂ ਨੂੰ ਕੁਝ ਵੀ ਨਹੀਂ ਦਿਖਿਆ ਹੈਗਾ।
ਹਾਂ, ਗੰਨੇ ਦੇ ਵੀ ਰਹੋ।
ਚਾਚਾ ਤਾਂ ਖਾਇਆ ਆ, ਚਾਚੇ ਦਾ
ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਅੱਛਾ ਚਾਚਾ
ਮੈਨੂੰ ਤਾਂ ਫੋਨ ਆਇਆ ਤਾਂ
ਮੱਥਾ ਟੇਕਿਆ।
ਆਪ ਚਾਚੇ ਦਾ ਫੋਨ ਆਇਆ, ਠੀਕ ਆ,
ਲੈ ਚਾਚਾ
ਹਾਂ, ਫੋਨ ਆਇਆ।
ਸਾਨੂੰ ਫੋਨ ਨਹੀਂ ਕਰਿਆ।
ਕਹਿੰਦਾ ਆਇਆ ਉੱਥੇ ਨੂੰ ਤਾਰ ਪਏ ਆ,
ਬਾਈ ਕਿਤਨੇ ਫੋਨ ਆਇਆ? ਕੋਈ ਤੈਨੂੰ ਫੋਨ ਆਇਆ?
ਨਹੀਂ ਫੋਨ
ਨਾ ਮੈਨੂੰ ਫੋਨ ਆਇਆ,
ਉਹ ਸਾਨੂੰ ਪਾਰਟੀ ਕਰੂਗਾ ਉਹ।
ਤਾਂ ਹੀ ਤਾਂ ਫੋਨ ਨਹੀਂ ਕਰਿਆ ਉਹਨੇ। ਜੇ ਪਾਰਟੀ ਕਹਿੰਦੇ ਫੋਨ ਨਾ ਕਰਦਾ ਅਗਲਾ
ਲਿਆ ਟੈਸਟ ਲਿਆ, ਨਾਲੇ ਬੁਲਾ ਲਓ, ਟੈਸਟਿੰਗ ਕਰ ਲੈਣੇ ਖੇਤਾਂ 'ਚ, ਦੇਖ ਲੈਣੇ ਚੱਲਦੇ ਨਾਲੇ।
ਲਿਆਓ ਬਾਹਰ ਲੈਂਦੇ ਆ ਮੈਂ
ਛੱਡ ਜੱਗੇ ਜਾਂ ਬੰਦੇ ਨੇ ਫੋਨ ਨਹੀਂ ਕਰਿਆ, ਆਪਾਂ ਕੋਲ ਲੋੜ ਬੰਦਾ ਜੇ ਚਾਹੁੰਦਾ ਹੁੰਦਾ ਫੋਨ ਨਾ ਕਰਦਾ।
ਹੋਰ ਕਿਆ। ਆਹੋ ਚੱਲ ਇਹ ਵੀ ਹੈ। 735 ਮਗਰ ਜੋੜ ਦੇਣੇ 15 ਵਾਲਾ ਆਪਾਂ ਨੇ।
ਹਾਂ
735। ਮੈਂ ਕਹਿੰਦਾ ਹੁਣ 13 ਪੈਣੇ ਆ ਕੱਲ ਨੂੰ, ਦੇਖਿਓ ਤੁਸੀਂ।
ਅੱਜ ਤੇ ਆਹ ਡੈਮੋ ਕਰਦਾ ਤੇਰਾਂ ਦਾ
ਕੱਲ ਨੂੰ ਝੁੱਟੀ ਪੈਂਦੀ।
ਹਾਂ
ਅੱਜ 585 ਨੇ ਪਾਸ ਕਰਤੇ, ਉਹ ਵੀ ਉਹਦਾ ਖਿੱਚਣੇ ਤੇ ਲੈ ਕੇ ਹੈਗੇ ਆ
735
ਟਰੈਕਟਰ ਚੁੱਪ ਚਾਪ ਚੱਲਦਾ, ਗੋਲੀ ਵਾਂਗੂ ਲਈ ਜਾਂਦਾ।
ਕਿੰਨੇ ਚਲਾਏ ਤੇ
ਆਹੋ 13,
ਅਰਸ਼ਵੀਰ ਵਾਲੇ।
ਬੜੇ ਹਾਲ?
ਹਾਂ
ਹਾਂ 13 ਦੇ, ਹਾਂ
13।
ਥੋੜੇ ਵਾਲੇ ਰਲੇ ਚੱਲਦੇ ਬਾਈ, ਥੋੜੇ ਵਾਲੇ ਦੀ ਉਹ ਲੰਦੇ ਆ, ਉਹਨੂੰ ਦੇਖੀ ਚਲਾ
ਹਾਂ,
ਹਾਂ ਜੋ ਲੈਂਦੇ ਸਾਲੇ ਇਹ ਲੈਂਦੇ ਹੈਗੇ।
ਕੇ।
ਅੱਛਾ,
ਇਹ ਦੁੱਲੇ ਦੇ ਬਣੇ ਵੇ ਆ,
ਬਣਾਈ ਦਾ ਫਰਕ ਆ ਯਾਰ,
ਹੋ ਸਕਦਾ ਬਾਈ।
ਬਹੁਤ ਰਲੇ ਚੱਲਦੇ ਆ।
ਬਾਕੀ ਖੇਤ ਦਾ ਫਰਕ ਆ।
ਨਾ ਬੜੀ ਚੀਜ਼ ਦਾ ਫਾਇਦਾ ਤਾਂ ਹੈਗਾ ਹੀ, ਮਿੰਟਾਂ 'ਚ ਕੰਮ ਹੁੰਦਾ।
ਫਾਂਟ ਬਹੁਤ ਬੜੀ ਆਂਦੀ ਪੁੱਛਦੇ ਸੀ ਤੇ
ਫਾਂਟਾਂ ਫਾਂਟ ਫਾਂਟ ਬਹੁਤ ਸੁਹਾਗੇ ਬੜੀ
ਹਾਂ।
ਨਾਲੇ ਇੱਕ ਹੋਰ ਗੱਲ ਆ, ਹਰਸ਼ੀ ਵਾਂਗੂ ਫਾਂਟ ਪੂਰੀ ਪੂਰੀ ਲੈ ਕੇ ਜਾਂਦਾ ਰੈਡੀ।
ਫਾਂਟ, ਸੁਹਾਗੇ ਜਿੰਨੀ ਫਾਂਟ ਜਾਂਦੀ ਆ। ਹੁਣ ਆਪਾਂ ਵਾਹੁਣ ਲਾ, ਹੈਲੋ,
ਹਾਂ, ਪੂਰੀ ਪੂਰੀ।
ਢੰਗ ਢੰਗ ਵਾਹੁਣ ਦਾ ਬਾਈ, ਢੰਗ ਮੇਨ ਗੱਲ ਢੰਗ।
ਹੁਣ ਆਪਾਂ ਖੇਤ ਵਾਹੁਣ ਲੱਗ ਜਾਈਏ ਲੈ ਵੀ ਸਾਲਾ ਬਾਈ ਮੁੱਕਦੀ ਹੋਣੀ, ਸੁਹਾਗਾ ਸੁਹਾਗਾ ਛੇਤੀ ਵੱਜ ਜਾਣਾ ਆਪਣਾ ਵੀ ਬੜਾ ਏ।
ਹਾਂ ਹਾਂ।
ਉਹੀ ਕੰਮ ਆ ਹੁਣ ਸੁਹਾਗੇ ਦਾ ਜਿੰਨੇ ਟਾਈਮ ਲੱਗਦਾ ਦਾਲਾਂ ਨਾਲ
ਹੂੰ।
ਹਾਂ, ਬਿਲਕੁਲ।
ਹੈ ਕਿ ਨਹੀਂ?
ਫਿਰ ਰੂਟਾਵੇਟਰ ਛੋਟਾ, ਫਿਰ ਤਵੀਆਂ ਛੋਟੀਆਂ, ਸੁਹਾਗਾ ਹੀ ਬੜਾ ਹੁੰਦਾ ਇੱਕ ਆਪਣੇ ਦਾ।
ਹਾਂ ਹਾਂ।
ਜਾਂ ਹਲ ਹੋ ਗਏ 11 ਹਲ ਹੋ ਗਏ, ਉਹ ਵੀ ਚੌੜੇ ਹੁੰਦੇ ਚੱਲ।
ਹਾਂਜੀ। ਨਹੀਂ ਨਹੀਂ, ਅਜੇ ਤੱਕ ਨਹੀਂ ਆਈ।
ਚਲੋ ਦੇਖਦੇ ਆਂ ਮਾਮਲਾ।
ਪਾਵਰ।